ਜਿਹੜੀ ਬੱਕਰੀ ਇਹਦੇ ਵਿੱਚ ਪੰਜਾਬ ਦੇ ਵਿੱਚ ਜੇਤੂ ਰਹੂਗੀ, ਫਰਜ਼ ਕਰੋ ਕੋਈ ਉਹ 4 ਜਾਂ 5 ਲੀਟਰ ਦੁੱਧ ਕੱਢਦੀ ਹੈ, ਤਾਂ ਜਿਹੜੇ ਉਹਦੇ ਬੱਚੇ ਨੇਗੇ ਉਹਦੀ ਡਿਮਾਂਡ ਬਹੁਤ ਜ਼ਿਆਦਾ ਵਧਣੀ ਹੈ, ਬਹੁਤ ਜ਼ਿਆਦਾ ਡਿਮਾਂਡ ਵਧਣੀ ਹੈ।
ਹੂੰ ਬਿਲਕੁਲ।
ਉਹਦਾ ਨਾਂ ਹੈ ਜਿਹੜਾ ਮਤਲਬ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਊਗਾ, ਕਿਉਂਕਿ ਪੰਜਾਬ ਦੇ ਵਿੱਚ ਇਹ ਸਟੇਟ ਆ ਪਹਿਲੀ ਹੋ ਰਹੀ ਹੈ।
ਹੂੰ
ਜਿਹੜਾ ਪਹਿਲਾ ਇਨਾਮ ਆ ਉਹਦੇ ਵਿੱਚ 11,000 ਰੁਪਇਆ ਕੈਸ਼ ਮਨੀ ਹੈ, ਜਿਹੜਾ ਕਿ ਕੁਲਦੀਪ ਸਿੰਘ ਮਾਨ ਮੇਰੇ ਛੋਟੇ ਬ੍ਰਦਰ ਨੇ ਕੈਨੇਡਾ ਤੋਂ, ਉਹਨਾਂ ਵੱਲੋਂ ਦਿੱਤੀ ਜਾ ਰਹੀ ਹੈ।
ਹੂੰ ਹੂੰ
ਜਿਹੜਾ ਸੈਕਿੰਡ ਇਨਾਮ ਹੈਗਾ ਉਹ 5100 ਰੁਪਇਆ, ਤੀਸਰਾ ਇਨਾਮ 3100, 2100 ਤੇ 1100।
ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਲੱਖਾਂ ਦੇ ਵਿੱਚ ਇਨਾਮ ਅਸੀਂ ਅਗਲੀ ਵਾਰ 2025-26 ਦੀ ਸਟੇਟ ਹੋਊਗੀ ਉਹਦੇ ਵਿੱਚ ਦੇਵਾਂਗੇ।
ਤੁਸੀਂ ਇਕੱਲਾ ਦੁੱਧ ਚਵਾਈ ਦਾ ਮੁਕਾਬਲਾ ਹੀ ਕਿਉਂ ਚੁਣਿਆ?
ਇਸ ਚੀਜ਼ ਨੂੰ ਮਤਲਬ ਸਾਰੇ ਏਰੀਏ ਦੇ ਵਿੱਚੋਂ ਫਰੋਲ ਫਰੋਲ ਕੇ ਅਸੀਂ ਬੱਕਰੀਆਂ ਲਿਆ ਰਹੇ ਹਾਂਗੇ। ਇਹਦੇ ਵਿੱਚ ਇਹ ਨਹੀਂ ਕੋਈ ਫਾਰਮਰ ਹੀ ਬੱਕਰੀਆਂ ਪਾ ਰਿਹਾ ਜਿਹਦੇ ਕੋਲੇ 50 ਨੇ ਜਾਂ 100 ਬੱਕਰੀ ਆ।
ਹੂੰ
ਇਹਦੇ ਵਿੱਚ ਜੇ ਕਿਸੇ ਕੋਲੇ ਚੰਗੀ ਬੱਕਰੀ ਇੱਕ ਵੀ ਘਰੇ ਖੜੀ ਹੈ ਨਾ, ਇੱਕ ਵੀ ਖੜੀ ਆ, ਉਹ ਉਸ ਨੂੰ ਵੀ ਅਸੀਂ ਮੌਕਾ ਦੇ ਰਹੇ ਹਾਂ।
ਹੂੰ ਸੰਸਥਾ ਵੱਲੋਂ ਜੋ ਮੁਕਾਬਲੇ ਕਰਵਾਏ ਜਾ ਰਹੇ ਨੇ, ਕਦੋਂ ਅਤੇ ਕਿੱਥੇ ਕਿੱਥੇ ਕਰਵਾਏ ਜਾ ਰਹੇ ਨੇਗੇ, ਕੌਣ ਕੌਣ ਇਸ ਮੁਕਾਬਲੇ ਦੇ ਵਿੱਚ ਭਾਗ ਲੈ ਸਕਦਾ?
ਇਹ ਅਸੀਂ ਇਹਨਾਂ ਨੂੰ ਮਤਲਬ ਸਟੇਟ ਨੂੰ ਚਾਰ ਜ਼ੋਨਾਂ ਦੇ ਵਿੱਚ ਵੰਡ ਕੀਤੀ ਹੈ।
ਮਾਨ ਸਾਹਿਬ, ਕੀ ਲੱਗਦਾ ਬੱਕਰੀ ਪਾਲਕ ਵੀਰਾਂ ਨੂੰ ਇਸ ਐਸੋਸੀਏਸ਼ਨ ਨਾਲ ਜੁੜਨ ਨਾਲ ਕੋਈ ਫਾਇਦਾ ਹੋ ਸਕਦਾ? ਹੂੰ
ਵੈਕਸੀਨੇਸ਼ਨ ਉਹਨਾਂ ਦੇ farm ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾਊਗੀ ਤੇ ਜੇਕਰ ਉਹਨਾਂ ਦੇ farm ਦੇ ਵਿੱਚ ਕੋਈ ਇਸ ਤਰ੍ਹਾਂ ਦੀ ਬਿਮਾਰੀ ਆਈ ਹੋਈ ਹੈ ਵੀ ਉਹਦਾ ਹੱਲ ਨਹੀਂ ਹੋ ਰਿਹਾ, ਤਾਂ ਉਹ ਪਹੁੰਚ ਕੇ ਉਹਦਾ ਮਤਲਬ ਆਪਾਂ ਆਪਣੇ ਵੱਲੋਂ ਵਿਭਾਗ ਦੇ ਨਾਲ ਮਿਲ ਕੇ ਉਹਦਾ ਹੱਲ ਕਰਨ ਦੀ ਕੋਸ਼ਿਸ਼ ਕਰੀਏ।
ਹੂੰ ਹੂੰ ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸੇਵਕ ਸਿੰਘ, ਤੁਸੀਂ ਜੁੜੇ ਹੋ Sirlekh ਦੇ ਨਾਲ। ਨਵੇਂ ਅਤੇ ਪੁਰਾਣੇ ਬੱਕਰੀ ਪਾਲਕ ਵੀਰਾਂ ਲਈ ਇੱਕ ਚੰਗੀ ਖੁਸ਼ਖਬਰੀ ਲੈ ਕੇ ਆ ਰਹੇ ਹਾਂ। ਮਾਸਟਰ ਗੁਰਜੀਤ ਸਿੰਘ ਜੀ ਮਾਨ PGFA association ਵੱਲੋਂ ਇੱਕ ਬੱਕਰੀ ਮੁਕਾਬਲੇ ਕਰਵਾਏ ਜਾ ਰਹੇ ਨੇ, ਦੁੱਧ ਚੁਆਈ ਬੱਕਰੀ ਮੁਕਾਬਲੇ, ਜੋ ਕਿ ਇਸ ਮੁਕਾਬਲੇ ਬਾਰੇ ਆਪਾਂ ਜਾਣਕਾਰੀ ਲਵਾਂਗੇ। ਸੋ ਸਾਡੇ ਨਾਲ ਨੇ ਗੁਰਜੀਤ ਸਿੰਘ ਜੀ ਮਾਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ Sirlekh ਚੈਨਲ ਦਾ ਧੰਨਵਾਦ ਕਰਦਾ ਗਾ ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ ਗਾ ਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਗਾ।
ਮਾਸਟਰ ਜੀ, ਬੱਕਰੀ ਮੁਕਾਬਲੇ ਕਰਵਾਏ ਜਾ ਰਹੇ ਨੇਗੇ, ਪਹਿਲਾਂ ਤਾਂ ਐਸੋਸੀਏਸ਼ਨ ਬਾਰੇ ਜਾਣਕਾਰੀ ਦਿਓ।
ਜੀ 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 ਹਾਂਜੀ ਸਰ, ਪਹਿਲਾਂ ਜਿਹੜੀ ਆਪਣੀ ਐਸੋਸੀਏਸ਼ਨ ਆ ਬੱਕਰੀ ਪਾਲਣ ਦੀ ਐਸੋਸੀਏਸ਼ਨ ਆ ਪੰਜਾਬ ਦੀ PGFA, ਉਸ ਦੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇਗੇ ਤੇ ਉਸ ਦੀ ਪਿਛਲੇ 29 ਤਰੀਕ ਨੂੰ ਹੀ ਅਸੀਂ ਉਹਦੀ ਮੀਟਿੰਗ ਕੀਤੀ ਸੀਗੀ ਤੇ ਜਿਸ ਦੇ ਵਿੱਚ ਅਸੀਂ ਮਤਲਬ ਦੁੱਧ ਚਵਾਈ ਦੇ ਮਿਲਕ ਕੰਪੀਟੀਸ਼ਨ ਦੀ ਅਸੀਂ ਮਤਲਬ ਕਰਾਉਣ ਜਾ ਰਹੇ ਹਾਂਗੇ।
ਹੂੰ ਹੂੰ
ਤਾਂ ਉਹ ਅਸੀਂ ਇੱਕ ਪੂਰੀ ਮਤਲਬ ਸਟੇਟ ਦੀ ਹੀ 23 ਜਿਹੜੇ ਜ਼ਿਲ੍ਹੇ ਨੇ ਆਪਣੇ, ਉਹਨਾਂ ਦੀ ਵੰਡ ਕਰਕੇ ਕਰਵਾ ਰਹੇ ਜੀ।
ਹੂੰ ਮਾਨ ਸਾਹਿਬ, ਕੀ ਲੱਗਦਾ ਬੱਕਰੀ ਪਾਲਕ ਵੀਰਾਂ ਨੂੰ ਇਸ ਐਸੋਸੀਏਸ਼ਨ ਨਾਲ ਜੁੜਨ ਨਾਲ ਕੋਈ ਫਾਇਦਾ ਹੋ ਸਕਦਾ?
ਬਿਲਕੁਲ ਜੀ ਬਿਲਕੁਲ, ਤੁਹਾਡਾ ਬਹੁਤ ਵਧੀਆ ਸਵਾਲ ਹੈਗਾ, ਕਿਉਂਕਿ ਹਰੇਕ ਜਦੋਂ ਵੀ ਕੋਈ ਆਪਾਂ ਕੰਮ ਕਰਦੇ ਹਾਂ ਉਸ ਦਾ ਇੱਕ ਸੰਸਥਾ ਬਣੀ ਹੋਣੀ ਚਾਹੀਦੀ ਹੈ।
ਹੂੰ
ਜਿਵੇਂ ਤੁਸੀਂ ਮੱਝਾਂ ਦੀਆਂ ਲਾ ਲਓ, ਗਾਵਾਂ ਦੀਆਂ ਲਾ ਲਓ, ਜੇਕਰ ਉਸ ਸੰਸਥਾ ਦੀ ਕੋਈ ਸੰਸਥਾ ਹੀ ਨਹੀਂ ਹੋਊਗੀ ਜਾਂ ਉਹਦਾ ਕੋਈ ਮੁਖੀ ਨਹੀਂ ਹੋਊਗਾ ਤਾਂ ਉਹਨੂੰ ਚਲਾਉਣਾ ਬਹੁਤ ਔਖਾ ਗਾ।
ਹੂੰ
ਤਾਂ ਇੱਕ ਮਤਲਬ ਇੱਕ ਇਕੱਠੇ ਹੋ ਕੇ ਚੱਲਣਾ, ਇੱਕ ਉਹਦੇ ਲਈ ਆਪਾਂ ਨੂੰ ਇੱਕ ਸੰਸਥਾ ਬਣਾਉਣੀ ਬਹੁਤ ਜ਼ਰੂਰੀ ਹੈ।
ਹੂੰ
ਤਾਂ ਉਹਦੇ ਲਈ ਅਸੀਂ PGFA ਸੰਸਥਾ ਬਣਾਈ ਹੋਈ ਆ। ਤਾਂ ਬੱਕਰੀ ਪਾਲਕ ਵੀਰਾਂ ਨੂੰ ਮੈਂ ਇਹ ਕਹਿਣਾ ਗਾ, ਤੁਸੀਂ ਜਿਵੇਂ ਗੱਲ ਕੀਤੀ ਕੀ ਫਾਇਦਾ ਹੋਊਗਾ, ਇਹਦੇ ਫਾਇਦੇ ਇਹ ਨੇਗੇ ਵੀ ਕਿਸੇ ਵੀ ਮੇਰੇ ਵੀਰ ਨੂੰ ਕਈ ਵਾਰ ਕੋਈ ਬੱਕਰੀ ਪਾਲਣ ਕਿੱਤੇ ਸੰਬੰਧੀ ਕੋਈ ਸਮੱਸਿਆ ਹੁੰਦੀ ਹੈ।
ਹੂੰ ਹੂੰ
ਸਮੱਸਿਆ ਕੀ ਹੁੰਦੀ ਆ ਕਿ ਕੋਈ ਮੈਂ ਮੈਡੀਕਲ ਕਿੱਤੇ ਵਿੱਚ ਕੋਈ ਵੈਕਸੀਨੇਸ਼ਨ ਨਹੀਂ ਮਿਲਦੀਆਂ, ਕਿਉਂਕਿ ਬਿਮਾਰੀ PPR ਕਹਿ ਲਓ, ET ਕਹਿ ਲਓ, ਕਈ ਵਾਰ ਬਹੁਤ ਭਿਆਨਕ ਬਿਮਾਰੀਆਂ ਨੇ ਸੂਤ ਦੀਆਂ, ਉਹਦੇ ਕਰਕੇ ਮਤਲਬ ਕਾਫੀ ਜਾਨਵਰ ਆ ਜਿਹੜੇ ਮਤਲਬ ਉਸ ਦੀ ਲਪੇਟ ਦੇ ਵਿੱਚ ਆ ਜਾਂਦੇ ਆ।
ਹੂੰ ਹੂੰ
ਤਾਂ ਉਹੀ ਜੀ ਕਈ ਵਾਰ ਸਮੱਸਿਆ ਆਉਂਦੀ ਆ ਤਾਂ ਉਹ ਸਾਡੇ ਨਾਲ ਰਾਬਤਾ ਕਾਇਮ ਕਰਨਾ, ਵੈਕਸੀਨੇਸ਼ਨ ਉਹਨਾਂ ਦੇ farm ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾਊਗੀ, ਤੇ ਜੇਕਰ ਉਹਨਾਂ ਦੇ farm ਦੇ ਵਿੱਚ ਕੋਈ ਇਸ ਤਰ੍ਹਾਂ ਦੀ ਬਿਮਾਰੀ ਆਈ ਹੋਈ ਹੈ ਵੀ ਉਹਦਾ ਹੱਲ ਨਹੀਂ ਹੋ ਰਿਹਾ, ਤਾਂ ਉਹ ਪਹੁੰਚ ਕੇ ਉਹਦਾ ਮਤਲਬ ਆਪਾਂ ਆਪਣੇ ਵੱਲੋਂ ਵਿਭਾਗ ਦੇ ਨਾਲ ਮਿਲ ਕੇ ਉਹਦਾ ਹੱਲ ਕਰਨ ਦੀ ਕੋਸ਼ਿਸ਼ ਕਰੀਏ।
ਹੂੰ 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 PGFA ਸੰਸਥਾ ਵੱਲੋਂ ਜੋ ਮੁਕਾਬਲੇ ਕਰਵਾਏ ਜਾ ਰਹੇ ਨੇ, ਕਦੋਂ ਅਤੇ ਕਿੱਥੇ-ਕਿੱਥੇ ਕਰਵਾਏ ਜਾ ਰਹੇ ਨੇਗੇ, ਕੌਣ-ਕੌਣ ਇਸ ਮੁਕਾਬਲੇ ਦੇ ਵਿੱਚ ਭਾਗ ਲੈ ਸਕਦਾ?
ਹਾਂਜੀ ਸਰ, ਜਿਹੜਾ ਇਹ ਮਿਲਕਿੰਗ ਕੰਪੀਟੀਸ਼ਨ ਹੈ, ਦੁੱਧ ਚੁਆਈ ਦੇ ਮੁਕਾਬਲੇ ਨੇਗੇ, ਇਹ ਅਸੀਂ ਇਹਨਾਂ ਨੂੰ ਮਤਲਬ ਸਟੇਟ ਨੂੰ ਚਾਰ ਜ਼ੋਨਾਂ ਦੇ ਵਿੱਚ ਵੰਡ ਕੀਤੀ ਹੈ।
ਹੂੰ ਹੂੰ
ਜਿਵੇਂ ਕਿ ਪਹਿਲਾ ਜ਼ੋਨ ਆਗਾ ਜਿਹੜਾ, ਉਹਦੇ ਵਿੱਚ ਆਪਾਂ 8, 9, 10 ਮਾਰਚ 2024, ਉਹਦੇ ਵਿੱਚ ਫਸਟ ਜ਼ੋਨ ਆਪਣਾ।
ਹੂੰ
ਇਹਦੇ ਵਿੱਚ ਆਪਾਂ 6 ਜ਼ਿਲ੍ਹੇ ਲੈਤੇ ਨੇਗੇ, ਜਿਵੇਂ ਮਾਨਸਾ ਲੈ ਲਓ, ਬਠਿੰਡਾ, ਮਲੇਰਕੋਟਲਾ, ਸੰਗਰੂਰ, ਪਟਿਆਲਾ, ਬਰਨਾਲਾ।
ਹੂੰ
ਜਿਹੜੇ 6 ਜ਼ਿਲ੍ਹੇ ਨੇਗੇ ਇਹਨਾਂ ਨੂੰ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਕਰ ਰਹੇ ਹੈਗੇ।
ਹੂੰ
ਉਹ ਮਾਨਸਾ ਜ਼ਿਲ੍ਹੇ ਦੇ ਵਿੱਚ ਹੀ ਹੋਊਗਾ ਜਿਹੜਾ ਵੀ ਸੰਸਥਾ ਦੇ ਜਿੱਥੇ ਕਰਵਾਇਆ ਜਾਊਗਾ। ਤਾਂ ਇਹਦੇ ਵਿੱਚ ਇਹ ਵੀ ਆ ਕਿ ਕੋਈ ਇਹ ਨਹੀਂਗਾ ਵੀ ਇਕੱਲਾ ਇੱਕ ਜ਼ੋਨ ਹੀ ਅਸੀਂ ਇੱਥੇ ਸਾਰੇ ਇਕੱਠੇ ਕਰਾਵਾਂਗੇ।
ਹੂੰ
ਕਿਸੇ ਮੇਰੇ ਵੀਰ ਨੇ ਆਪਦੇ farm ਤੇ ਇਹ ਜ਼ੋਨ ਆ ਜਿਹੜਾ ਕਰਾਉਣਾ ਹੋਵੇ ਕਿਸੇ ਵੀ ਪੰਜਾਬ ਦੇ ਵਿੱਚ, ਜਿਵੇਂ ਹੁਣ 6 ਜ਼ਿਲ੍ਹੇ ਇਹਨਾਂ ਵਿੱਚੋਂ ਕਿਸੇ ਨੇ ਹੋਰ ਵੀ ਕਰਾਉਣਾ ਹੋਵੇ, ਜਿਵੇਂ ਅਗਲਾ ਸੈਕੰਡ ਜ਼ੋਨ ਕਰਾਵਾਂਗੇ, ਠੀਕ ਹੈ, ਇਹ ਤਾਂ ਫਾਈਨਲ ਹੋ ਹੀ ਗਿਆ।
ਪੰਜਾਬ ਵਿੱਚ ਕਿਸੇ ਵੀ farm ਤੇ, ਹੂੰ ਹੂੰ
ਸੈਕੰਡ ਜ਼ੋਨ ਜੇ ਕਿਸੇ ਮੇਰੇ ਵੀਰ ਨੇ ਕਰਾਉਣਾ ਹੋਵੇ ਜਾਂ ਥਰਡ ਜਾਂ ਫੋਰਥ, ਤਾਂ ਸਾਡੇ ਨਾਲ ਜੁੜ ਸਕਦਾ ਉਹ।
ਹੂੰ
ਆਪਣੇ farm ਦੇ ਉੱਪਰ ਕਰਾਉਣਾ ਚਾਹੁੰਦਾ ਗਾ ਜਾਂ ਕਿਸੇ ਸਰਕਾਰੀ ਸੰਸਥਾ ਦੇ ਕਰਾਉਣਾ ਚਾਹੁੰਦਾ ਗਾ, ਉਸ ਦੀ ਪਰਮਿਸ਼ਨ ਲੈ ਕੇ ਉਹ ਸੰਸਥਾ ਸਾਨੂੰ ਦੱਸ ਦੇ ਵੀ ਅਸੀਂ ਇੱਥੇ ਕਰਵਾਉਣਾ ਗਾ, ਤਾਂ ਉਹਦੇ ਕੀ ਕੀ ਮਤਲਬ ਉਹਦਾ ਜਿਹੜਾ ਮੇਨ ਕੰਡੀਸ਼ਨ ਹੈਗੀਆਂ ਜਾਂ ਕੋਈ ਵੀ ਉਹਦੀ ਜਾਣਕਾਰੀ ਹੈ ਤਾਂ ਉਹ ਸਾਡੇ ਨਾਲ ਬਹਿ ਕੇ ਵਿਚਾਰ ਚਰਚਾ ਕਰ ਸਕਦਾ ਗਾ। ਤਾਂ ਉਹਨਾਂ ਨੂੰ ਜਿਹੜੇ ਕਰਵਾਉਣ ਦਾ ਦੁੱਧ ਚੁਆਈ ਦਾ ਮੁਕਾਬਲਾ ਗਾ ਅਸੀਂ ਹੋਰ ਜ਼ਿਲ੍ਹੇ ਦੇ ਵਿੱਚ ਵੀ ਦੇਵਾਂਗੇ।
ਹੂੰ ਇਹ ਤਾਂ ਮਤਲਬ ਵੀ ਗੱਲ ਹੋ ਗਈ ਪਹਿਲੇ ਜ਼ੋਨ ਦੀ, ਦੂਜੇ ਜ਼ੋਨ ਦੇ ਮੁਕਾਬਲੇ ਕਿੱਥੇ ਤੇ ਕਦੋਂ ਕਰਵਾਏ ਜਾ ਸਕਦੇ ਨੇ?
ਹਾਂਜੀ, ਫਸਟ ਜ਼ੋਨ ਤਾਂ ਮਾਨਸਾ ਦੇ ਵਿੱਚ ਹੀ ਹੋ ਰਿਹਾ ਗਾ। ਸੈਕੰਡ ਜ਼ੋਨ ਆ ਜਿਹੜਾ ਉਹ ਮਤਲਬ 16, 17, 18 ਮਾਰਚ ਨੂੰ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਮੋਗਾ, ਲੁਧਿਆਣਾ ਇਹ ਜ਼ਿਲ੍ਹੇ ਆ ਗਏ, 6 ਜ਼ਿਲ੍ਹੇ ਨੇਗੇ ਜਿਹੜੀ ਮਤਲਬ ਵੰਡ ਕੀਤੀ ਹੋਈ, ਉਹਦਾ ਕੈਲੰਡਰ ਪ੍ਰੋਪਰ ਜਾਰੀ ਕੀਤਾ ਹੋਇਆ ਗਾ।
ਹੂੰ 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 ਹੂੰ
ਤੇ ਜਿਹੜਾ ਤੀਜਾ ਜ਼ੋਨ ਆਗਾ ਉਹ ਆਪਾਂ 23, 24, 25 ਮਾਰਚ ਨੂੰ ਕਰਵਾਇਆ ਜਾ ਰਿਹਾ ਹੈਗਾ।
ਹੂੰ
ਤੇ ਉਸ ਤੋਂ ਬਾਅਦ ਜਿਹੜਾ ਫੋਰਥ ਚੌਥਾ ਜ਼ੋਨ ਆਗਾ ਉਹ ਆਪਾਂ ਕਰਵਾ ਰਹੇ ਹਾਂ ਜੀ 29, 30, 31 ਮਾਰਚ ਨੂੰ ਕਰਵਾਇਆ ਜਾ ਰਿਹਾ ਚੌਥਾ ਜ਼ੋਨ, ਤੇ ਜਿਵੇਂ ਅੰਮ੍ਰਿਤਸਰ ਹੋ ਗਿਆ, ਉਧਰਲਾ ਏਰੀਆ ਹੋ ਗਿਆ, ਇਹਦੇ ਚੌਥੇ ਜ਼ੋਨ ਦੇ ਵਿੱਚ।
ਹੂੰ ਹੂੰ
ਇਹਦੇ ਵਿੱਚ ਆਪਾਂ 5 ਜ਼ਿਲ੍ਹੇ ਰੱਖੇ ਹੋਏ ਨੇ, 3 ਜ਼ੋਨਾਂ ਦੇ ਵਿੱਚ 6-6 ਜ਼ਿਲ੍ਹੇ ਨੇ, ਇੱਕ ਜ਼ੋਨ ਦੇ ਵਿੱਚ 5 ਜ਼ਿਲ੍ਹੇ ਨੇਗੇ।
ਹੂੰ
ਤਾਂ ਮਤਲਬ 31 ਤੱਕ 8 ਮਾਰਚ ਤੋਂ ਲੈ ਕੇ 31 ਮਾਰਚ ਤੱਕ ਜਿਹੜਾ ਇਹ ਚਾਰੇ ਜ਼ੋਨ ਨੇ ਕੰਪਲੀਟ ਹੋ ਜਾਣਗੇ।
ਹੂੰ
ਕੰਪਲੀਟ ਹੋਣ ਉਪਰੰਤ ਇਹਨਾਂ ਨੂੰ ਫਿਰ ਆਪਾਂ ਜਿਹੜੀ ਮਤਲਬ ਸਟੇਟ ਆ ਗਈ, ਉਸ ਤੋਂ ਬਾਅਦ ਇਹ ਤਰੀਕ ਨਿਰਧਾਰਤ ਕੀਤੀ ਆ 7, 8, 9, 7, 8, 9 ਆਪਣਾ ਅਪ੍ਰੈਲ 2024, ਇਸ ਤਰੀਕ ਨੂੰ ਇਹ ਮਤਲਬ ਜਿਹੜੇ ਆਪਾਂ ਮੁਕਾਬਲੇ ਨੇ ਫਾਈਨਲ ਕਰਵਾਏ ਜਾਣਗੇ।
ਅਪ੍ਰੈਲ। ਹੂੰ
ਉਹਦੇ ਵਿੱਚ ਕੀ ਆ ਕ੍ਰਾਈਟੇਰੀਆ ਰੱਖਿਆ ਗਿਆ ਹੈਗਾ ਵੀ ਜਿਹੜਾ ਇੱਕ ਜ਼ੋਨ ਦੇ ਵਿੱਚੋਂ ਪਹਿਲੀਆਂ 5 ਬੱਕਰੀਆਂ ਜੇਤੂ ਹੋਣਗੀਆਂ ਉਹ ਲਈਆਂ ਜਾਣਗੀਆਂ।
ਹੂੰ
ਉਹਨਾਂ ਪੰਜਾਂ ਨੂੰ ਪੰਜ ਪੰਜ ਜ਼ੋਨਾਂ ਦੇ ਵਿੱਚੋਂ ਲੈ ਕੇ ਚਾਰਾਂ ਜ਼ੋਨਾਂ ਦੇ ਤਾਂ 20 ਬੱਕਰੀਆਂ ਨੇ ਜਿਹੜੀਆਂ ਉਹਨਾਂ ਨੂੰ ਆਪਾਂ ਕੁਆਲੀਫਾਈ ਰਾਊਂਡ ਮਤਲਬ ਜਿਹੜਾ ਫਾਈਨਲ ਹੋਊਗਾ ਉਹਦੇ ਵਿੱਚ ਭੇਜਿਆ ਜਾਊਗਾ।
ਹੂੰ
ਜਿਹੜੀਆਂ ਉਸ ਜ਼ੋਨ ਦੇ ਵਿੱਚੋਂ ਕੁਆਲੀਫਾਈ ਕਰਨਗੀਆਂ ਪਹਿਲੀਆਂ 5, ਉਹਨਾਂ ਨੂੰ ਮਤਲਬ 7, 8 ਜਿਹੜੀ 9 ਅਪ੍ਰੈਲ 2024 ਤਰੀਕ ਦਿੱਤੀ ਗਈ ਆਪਣੇ ਨਿਰਧਾਰਤ, ਉਹਦਾ ਸਥਾਨ ਹੈਗਾ ਉਹ ਆਪਣੇ ਵੱਲੋਂ ਹੋ ਜਾਊ, ਉਦੋਂ ਪਹਿਲਾਂ ਦੱਸਿਆ ਜਾਊਗਾ।
ਹੂੰ
ਮੰਨ ਕੇ ਚਲੋ ਵੀ 1-2 ਮਾਰਚ ਤੱਕ ਕਲੀਅਰ ਹੋ ਜਾਊਗਾ ਉਹਦਾ ਵੀ ਉਹ ਜਗ੍ਹਾ ਜਿਹੜੀ ਸਟੇਟ ਕਿੱਥੇ ਹੋਊਗੀ।
ਹੂੰ
ਤਾਂ ਉਹਦੇ ਵਿੱਚ ਜਿਹੜੇ ਆਪਣੇ ਕੋਲ ਚੰਗੇ ਨਾਮ ਨੇ ਦਿੱਤੇ ਜਾਣਗੇ।
ਹੂੰ ਕਿਹੜੇ ਕਿਹੜੇ ਕਿਸ ਤਰ੍ਹਾਂ ਦੇ ਇਨਾਮ ਦਿੱਤੇ ਜਾਣਗੇ?
ਉਹਦੇ ਵਿੱਚ ਸਰ ਨਾਮ ਨੇਗੇ ਜਿਹੜੇ ਮਤਲਬ ਪਹਿਲੇ 5 ਨਾਮ ਨੇਗੇ ਆਪਾਂ ਨੂੰ ਦਿੱਤੇ ਜਾ ਰਹੇ ਨੇ।
ਹੂੰ
ਜਿਹੜਾ ਪਹਿਲਾ ਨਾਮ ਆ ਉਹਦੇ ਵਿੱਚ 11,000 ਰੁਪਇਆ ਕੈਸ਼ ਮਨੀ ਹੈ, ਜਿਹੜਾ ਕਿ ਕੁਲਦੀਪ ਸਿੰਘ ਮਾਨ ਮੇਰੇ ਛੋਟੇ ਬ੍ਰਦਰ ਨੇ ਕੈਨੇਡਾ ਤੋਂ, ਉਹਨਾਂ ਵੱਲੋਂ ਦਿੱਤੀ ਜਾ ਰਹੀ ਹੈਗੀ ਪਹਿਲਾ ਨਾਮ, ਕਿਉਂਕਿ ਉਹ ਵੀ ਇੱਕ ਬੱਕਰੀ ਪ੍ਰੇਮੀ ਨੇ ਕਹਿ ਲਓ ਜਾਂ ਕਿਸਾਨ ਪ੍ਰੇਮੀ ਕਹਿ ਲਓ, ਉਹਨਾਂ ਨੇ ਆਪਣੇ ਵੱਲੋਂ ਹੀ ਇਹ ਜਿਹੜੀ ਰਾਸ਼ੀ ਹੈਗੀ ਸਾਨੂੰ ਦੇਣੀ ਹੈਗੀ ਤੇ ਅਸੀਂ ਉਹ ਪਹਿਲਾ ਨਾਮ ਆ ਜਿਹੜਾ ਉਹਨਾਂ ਵੱਲੋਂ ਦੇਵਾਂਗੇ।
ਹੂੰ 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 ਹੂੰ
ਜਿਹੜਾ ਸੈਕਿੰਡ ਨਾਮ ਹੈਗਾ ਉਹ 5100 ਰੁਪਇਆ, ਤੀਸਰਾ ਨਾਮ 3100, 2100 ਤੇ 1100 ਰੁਪਇਆ।
ਹੂੰ
ਕਿਉਂਕਿ ਜਿਹੜੇ ਦੂਸਰੇ ਨਾਮ ਨੇ ਉਹ ਅਸੀਂ ਆਪਣੇ ਵੱਲੋਂ ਦੇਵਾਂਗੇ, ਕਿਉਂਕਿ ਜਿਹੜੇ ਇਹ ਨਾਮ ਨੇ ਐਤਕੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੇ।
ਹੂੰ
ਠੀਕ ਹੈ ਜੀ, ਕਿਉਂਕਿ ਜੇਕਰ ਮੇਰੇ ਵੀਰ ਨੂੰ ਇਹ ਵੀ ਕਹਿਣਾ ਚਾਹੁੰਦੇ ਆ ਕਿ NRI ਵੀਰ ਨੇ ਮੇਰੇ ਜਿਹੜੇ ਬਾਹਰ ਬੈਠੇ ਨੇ ਉਹ ਵੀ ਬੱਕਰੀ ਪਾਲਣ ਨੂੰ ਬਹੁਤ ਪ੍ਰਮੋਟ ਕਰਦੇ ਆ।
ਹੂੰ
ਜੇਕਰ ਕਿਸੇ ਮੇਰੇ ਵੀਰ ਨੇ ਇਸ ਨੂੰ ਰਾਸ਼ੀ ਨੂੰ ਹੋਰ ਵਧਾਉਣਾ ਹੋਵੇ ਵੀ ਆਪਾਂ ਇਸ ਨੂੰ ਹੋਰ ਵਧਾਈਏ, ਤਾਂ ਜੇਕਰ ਇਹ ਰਾਸ਼ੀ ਸਾਡੇ ਵੱਲੋਂ ਉਹਨਾਂ ਵੀਰਾਂ ਵੱਲੋਂ ਮਦਦ ਕੀਤੀ ਜਾਂਦੀ ਹੈ ਇਸ ਰਾਸ਼ੀ ਦੇ ਵਿੱਚ, ਤਾਂ ਅਸੀਂ ਇਸ ਰਾਸ਼ੀ ਨੂੰ ਹੋਰ ਵੀ ਵਧਾ ਦਾਂਗੇ।
ਹੂੰ
ਕੋਈ ਇਹ ਨਹੀਂ ਵੀ ਪੱਕੇ ਨਾਮ ਹੀ ਨੇਗੇ, ਠੀਕ ਹੈ।
ਹੂੰ
ਜੇਕਰ ਸਾਡੇ ਕੋਲ ਰਾਸ਼ੀ ਕਿਸੇ ਵੀਰ ਵੱਲੋਂ ਆਉਂਦੀ ਹੈ ਤਾਂ ਇਸ ਨਾਮ ਨੂੰ ਹੋਰ ਵਧਾਇਆ ਜਾਊਗਾ, ਤਾਂ ਜਿਹੜੀ ਰਾਸ਼ੀ ਇਹਦੇ ਵਿੱਚ ਪਾ ਕੇ ਦੁੱਗਣੀ ਵੀ ਕਰ ਸਕਦੇ ਹਾਂ।
ਬਿਲਕੁਲ। ਹੂੰ
ਤਾਂ ਕਹਿਣ ਦਾ ਭਾਵ ਕੀ ਹੈ ਵੀ ਇਹ ਜਿਹੜੇ ਮੇਰੇ ਸਾਡੇ ਵੱਲੋਂ ਨਾਮ ਨੇ 5 ਕੈਸ਼ ਮਨੀ ਆ ਉਹ ਦਿੱਤੀ ਜਾਣੀ ਹੈ। ਤਾਂ ਮੈਂ ਇੱਕ ਤੁਹਾਡੇ ਨਾਲ ਚੈਨਲ ਦੇ Sirlekh ਚੈਨਲ ਦੇ ਜ਼ਰੀਏ ਇਹ ਵਾਅਦਾ ਕਰਦਾਗਾ ਵੀ ਜਿੰਨੀ ਚਿਰ ਮੇਰੇ ਕੋਲੇ ਕਮਾਂਡ ਰਹੂਗੀ ਐਸੋਸੀਏਸ਼ਨ ਦੀ, ਤਾਂ ਐਸੋਸੀਏਸ਼ਨ ਨੂੰ ਜਿਹੜੇ ਐਤਕੀ ਹਜ਼ਾਰਾਂ ਦੇ ਵਿੱਚ ਮਤਲਬ ਇਹ ਨਾਮ ਦਿੱਤੇ ਜਾ ਰਹੇ, ਆਉਣ ਵਾਲੇ ਸਮੇਂ ਦੇ ਵਿੱਚ ਲੱਖਾਂ ਦੇ ਵਿੱਚ ਨਾਮ ਅਸੀਂ ਅਗਲੀ ਵਾਰ 2025-26 ਸਟੇਟ ਹੋਊਗੀ ਉਹਦੇ ਵਿੱਚ ਦੇਵਾਂਗੇ।
ਹੂੰ ਹੂੰ ਸੋ ਬਹੁਤ ਚੰਗੀ ਗੱਲ ਆ, ਬਹੁਤ ਵੱਡਾ ਉਪਰਾਲਾ ਹੈਗਾ ਇਸ ਐਸੋਸੀਏਸ਼ਨ ਵੱਲੋਂ, ਜੋ ਬੱਕਰੀ ਪਾਲਕ ਵੀਰਾਂ ਲਈ ਇੱਕ ਵੱਡੀ ਖੁਸ਼ਖਬਰੀ ਵੀ ਹੈ। ਮਾਨ ਸਾਹਿਬ, ਬਹੁਤ ਤਰ੍ਹਾਂ ਦੇ ਜਿਹੜੇ ਪੁਰਾਣੇ ਬੱਕਰੀ ਪਾਲਕ ਵੀਰ ਨੇਗੇ, ਬਹੁਤ ਤਰ੍ਹਾਂ ਦੇ ਮੁਕਾਬਲੇ ਕਰਵਾਉਂਦੇ ਨੇਗੇ, ਬੱਕਰਿਆਂ ਦੇ ਮੁਕਾਬਲੇ ਕਰਵਾਉਂਦੇ ਨੇ, ਨਸਲਾਂ ਦੇ ਮੁਕਾਬਲੇ ਕਰਾਉਂਦੇ ਨੇ।
ਜੀ ਜੀ,
ਤੁਸੀਂ ਇਕੱਲਾ ਦੁੱਧ ਚਵਾਈ ਦਾ ਮੁਕਾਬਲਾ ਹੀ ਕਿਉਂ ਚੁਣਿਆ?
ਬਹੁਤ ਵਧੀਆ ਸਵਾਲ ਹੈ ਤੁਹਾਡਾ ਇਹ, ਕਿਉਂਕਿ ਇਹਦੇ ਵਿੱਚ ਕੀ ਹੈ, ਇੱਕ ਤਾਂ ਹੁੰਦੀ ਹੈ ਕਿ ਬਿਊਟੀ, ਸੁੰਦਰਤਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਠੀਕ ਆ।
ਹੂੰ
ਬਿਊਟੀ ਦੇ ਮੁਕਾਬਲੇ ਤੁਸੀਂ ਕਹਿ ਲਓ ਵੀ ਬਹੁਤ ਮੇਲੇ ਲੱਗ ਰਹੇ ਨੇ, ਠੀਕ, ਕੰਪੀਟੀਸ਼ਨ ਕਰਵਾਏ ਜਾ ਰਹੇ ਨੇ, ਠੀਕ ਆ, ਉਹ ਬਿਊਟੀ ਦੇ ਹੋ ਰਹੇ ਨੇ, ਬੱਕਰੀਆਂ ਦੇ ਕਹਿ ਲਓ, ਬੱਕਰਿਆਂ ਦੇ ਕਹਿ ਲਓ, ਬੱਚਿਆਂ ਦੇ ਕਹਿ ਲਓ, ਠੀਕ ਆ।
ਹੂੰ ਹੂੰ
ਬਿਊਟੀ ਅਲੱਗ ਚੀਜ਼ ਆ, ਸੁੰਦਰਤਾ ਅਲੱਗ ਚੀਜ਼ ਆ। ਜੇਕਰ ਆਪਾਂ ਗੱਲ ਕਰੀਏ ਦੁੱਧ ਦੀ ਮਿਲਕ ਦੀ, ਉਹਦੇ ਵਿੱਚ ਅਲੱਗ ਚੀਜ਼ ਆ।
ਹੂੰ
ਉਹਦੇ ਵਿੱਚ ਆਪਾਂ ਬਿਊਟੀ ਨਹੀਂ ਦੇਖ ਸਕਦੇ, ਉਹਦੇ ਵਿੱਚ ਉਸਦੀ ਮਤਲਬ ਬੱਕਰੀ ਦੀ ਕਪੈਸਿਟੀ ਦੇਖਦੇ ਵੀ ਦੁੱਧ ਕਿੰਨਾ ਦੇ ਰਹੀ ਆ, ਦੁੱਧ ਕਿੰਨਾ ਦੇ ਰਹੀ ਆ।
ਹੂੰ
ਜੇਕਰ ਹੁਣ ਫਰਜ਼ ਕਰੋ PDFA ਸਾਡੇ ਵੱਲੋਂ, ਐਸੋਸੀਏਸ਼ਨ ਵੱਲੋਂ ਇਹ ਜਿਹੜਾ ਮੇਲਾ ਗਾ, ਮਤਲਬ ਸਟੇਟ ਹੈਗੀ ਆਰੰਭੀ ਹੋਈ ਹੈ, ਜਿਹੜੀ ਬੱਕਰੀ ਇਹਦੇ ਵਿੱਚ ਪੰਜਾਬ ਦੇ ਵਿੱਚੋਂ ਜੇਤੂ ਰਹੂਗੀ, ਫਰਜ਼ ਕਰੋ ਕੋਈ ਉਹ 4 ਜਾਂ 5 ਲੀਟਰ ਦੁੱਧ ਕੱਢਦੀ ਹੈ, ਤਾਂ ਜਿਹੜੇ ਉਹਦੇ ਬੱਚੇ ਨੇਗੇ ਉਹਦੀ ਡਿਮਾਂਡ ਬਹੁਤ ਜ਼ਿਆਦਾ ਵਧਣੀ ਹੈ, ਬਹੁਤ ਜ਼ਿਆਦਾ ਡਿਮਾਂਡ ਵਧਣੀ ਹੈ।
ਹੂੰ ਹੂੰ ਬਿਲਕੁਲ।
ਉਹਦਾ ਨਾਂ ਜਿਹੜਾ ਮਤਲਬ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਊਗਾ, ਕਿਉਂਕਿ ਪੰਜਾਬ ਦੇ ਵਿੱਚ ਇਹ ਸਟੇਟ ਆ ਪਹਿਲੀ ਹੋ ਰਹੀ ਹੈ।
ਹੂੰ
ਬਹੁਤ ਵੱਡੀ ਗੱਲ ਆ ਮਾਨ ਵਾਲੀ ਬੱਕਰੀ ਪਾਲਕ ਵੀਰਾਂ ਦੇ ਲਈ, ਕਿਉਂਕਿ ਜੇਕਰ ਉਹ ਜਿਹੜੀ ਜੇਤੂ ਇੱਥੇ ਬੱਕਰੀ ਹੋਊਗੀ ਤਾਂ ਉਹਦੇ ਵਿੱਚ ਲੱਖਾਂ ਦੀ ਕੀਮਤ ਹੋ ਜਾਣੀ ਉਹਦੀ, ਕਿਉਂਕਿ ਇਸ ਚੀਜ਼ ਨੂੰ ਮਤਲਬ ਸਾਰੇ ਏਰੀਏ ਦੇ ਵਿੱਚੋਂ ਫਰੋਲ ਫਰੋਲ ਕੇ ਅਸੀਂ ਬੱਕਰੀਆਂ ਲਿਆ ਰਹੇ ਹਾਂਗੇ।
ਹੂੰ
ਇਹਦੇ ਵਿੱਚ ਇਹ ਨਹੀਂ ਕੋਈ ਫਾਰਮਰ ਹੀ ਬੱਕਰੀਆਂ ਪਾ ਰਿਹਾ ਜਿਹਦੇ ਕੋਲੇ 50 ਨੇ ਜਾਂ 100 ਬੱਕਰੀ ਆ।
ਹੂੰ
ਇਹਦੇ ਵਿੱਚ ਜੇ ਕਿਸੇ ਕੋਲੇ ਚੰਗੀ ਬੱਕਰੀ ਇੱਕ ਵੀ ਘਰੇ ਖੜੀ ਹੈ ਨਾ, ਇੱਕ ਵੀ ਖੜੀ ਆ, ਉਹ ਉਸ ਨੂੰ ਵੀ ਅਸੀਂ ਮੌਕਾ ਦੇ ਰਹੇ ਹਾਂ।
ਹੂੰ ਹੂੰ
ਗਰਾਊਂਡ ਲੈਵਲ ਤੋਂ ਅਸੀਂ ਜਿਹੜੀ ਇਹ ਮਤਲਬ ਵਿਉਂਤਬੰਦੀ ਬਣਾਈ ਹੋਈ ਆ ਵੀ ਹਰੇਕ ਵਿਅਕਤੀ ਜਿਹੜਾ ਮਤਲਬ ਕਮਜ਼ੋਰ ਤੋਂ ਕਮਜ਼ੋਰ ਵਿਅਕਤੀ ਆ ਉਹ ਵੀ ਇਸ ਦਾ ਹਿੱਸਾ ਬਣ ਸਕੇ, ਤਾਂ ਕਿ ਉਸ ਨੂੰ ਵੀ ਇੱਕ ਨੰਬਰ ਦੇ ਉੱਪਰ ਆਉਣ ਦਾ ਮੌਕਾ ਮਿਲ ਜਾਵੇ।
ਹੂੰ
ਕਈ ਮੇਰੇ ਵਿਅਕਤੀ ਨੇ ਦੁੱਧ ਤੇ ਕੰਮ ਕਰ ਰਹੇ ਨੇ, ਮਿਲਕਿੰਗ ਤੇ ਕੰਮ ਕਰ ਰਹੇ ਨੇ, ਪਰ ਉਹਨਾਂ ਨੂੰ ਮਤਲਬ ਕੰਪੀਟੀਸ਼ਨ ਵਿੱਚ ਭਾਗ ਲੈਣ ਦੇ ਨਹੀਂ ਪਤਾ ਵਿਚਾਰਿਆਂ ਨੂੰ, ਜਾਂ ਉਹਨਾਂ ਨੂੰ ਮੌਕੇ ਨਹੀਂ ਮਿਲ ਰਿਹਾ।
ਹੂੰ ਹੂੰ
ਸਾਡੀ ਸੰਸਥਾ ਵੱਲੋਂ ਉਹਨਾਂ ਨੂੰ ਮੌਕਾ ਦਿੱਤਾ ਜਾ ਰਿਹਾ। ਇਹ ਮੌਕਾ ਸਾਂਭਣ ਦੀ ਲੋੜ ਆ ਬੱਕਰੀ ਪਾਲਕ ਵੀਰਾਂ ਨੂੰ।
ਹੂੰ
ਜੇਕਰ ਤੁਹਾਡੇ Sirlekh ਜਰੀਏ ਉਹਨਾਂ ਤੱਕ ਇਹ ਮੈਸੇਜ ਪਹੁੰਚ ਜੇ ਤਾਂ ਮੈਨੂੰ ਬਹੁਤ ਖੁਸ਼ੀ ਹੋਵੇਗੀ। ਜਿਹੜਾ ਬੱਕਰੀ ਪਾਲਕ ਮੇਰਾ ਵੀਰ ਨੌਜਵਾਨ ਘਰੇ ਬੱਕਰੀ ਚੰਗੀ ਰੱਖੀ ਖੜਿਆ ਗਾ, ਮਿਲਕਿੰਗ ਕੰਪੀਟੀਸ਼ਨ 'ਚ ਪਾਊਗਾ ਉਹ, ਤਾਂ ਉਹਨੂੰ ਉਸਦਾ ਜਿਹੜਾ ਨਾਂ ਗਾ ਫਖਰ ਨਾਲ ਮਹਿਸੂਸ ਹੋਊਗਾ, ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊਗਾ।
ਹੂੰ
ਕਿਉਂਕਿ ਦੂਜੀ ਆਪਾਂ ਗੱਲ ਕੀਤੀ ਸੀਗੀ ਤੁਸੀਂ ਵੀ ਬਿਊਟੀ ਦੀ, ਬਿਊਟੀ ਅਲੱਗ ਕਨਸੈਪਟ ਆ, ਉਹ ਅਲੱਗ ਕਨਸੈਪਟ ਹੈਗਾ, ਸੁੰਦਰਤਾ ਦਾ ਅਲੱਗ ਕਨਸੈਪਟ ਆ।
ਹੂੰ
ਤੇ ਜੇਕਰ ਦੁੱਧ ਦੇ ਵਿੱਚ ਬੱਕਰੀ ਮਿਲਕਿੰਗ ਦੇ ਵਿੱਚੋਂ ਚੰਗੀ ਨਿਕਲਦੀ ਹੈਗੀ ਤਾਂ ਉਸ ਦੇ ਜਿਹੜੇ ਮਤਲਬ ਬੱਚੇ breeder ਆਉਣਗੇ, ਉਸ ਦੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸੰਸਥਾ ਵੱਲੋਂ ਸੀਮਨ ਤਿਆਰ ਕੀਤਾ ਜਾਊਗਾ, ਸੀਮਨ ਤਿਆਰ ਕੀਤਾ ਜਾਊਗਾ, ਕਿਉਂਕਿ ਮਿਲਕਿੰਗ ਦੇ ਉੱਪਰ ਕੰਮ ਨਹੀਂ ਹੋ ਰਿਹਾ ਹਾਲੇ ਤੱਕ, ਮਿਲਕਿੰਗ ਦੇ ਉੱਪਰ ਕੰਮ ਨਹੀਂ ਹੈ।
ਹੂੰ
ਬਹੁਤ ਜ਼ਿਆਦਾ ਮਤਲਬ ਬੱਕਰੀ ਪਾਲਣ ਦੇ ਵਿੱਚ ਕਹਿ ਦਿਓ ਬਹੁਤ ਕੁਝ ਚੱਲ ਰਿਹਾ ਹੈ, ਪਰ ਜੋ ਮੇਰੇ ਦਿਮਾਗ ਦੇ ਵਿੱਚ ਹੈਗਾ, ਮੈਂ ਇਹ ਚਾਹਣਾ ਵੀ ਆਉਣ ਵਾਲੇ 4-5 ਸਾਲਾਂ ਤੱਕ ਇਸ ਨੂੰ ਹੀ ਇੱਕ ਡੇਅਰੀ ਵੱਲ ਸ਼ਿਫਟ ਕੀਤਾ ਜਾਵੇ, ਡੇਅਰੀ ਵੱਲ ਸ਼ਿਫਟ ਕੀਤਾ ਜਾਵੇ, ਤੇ ਇਸ ਦੇ ਸ਼ਿਫਟ ਕਰਨ ਦੇ ਨਾਲ ਹੀ ਜਿਹੜਾ ਮਿਲਕਿੰਗ ਆ ਦਾ ਦੁੱਧ ਆ ਉਹਦੇ ਉੱਪਰ ਪ੍ਰੋਡਕਟ ਬਣਾਏ ਜਾਣ, ਤਾਂ ਕਿ ਜਿਹੜੀਆਂ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਨਸਲਾਂ ਨੇਗੀਆਂ, ਜਿਹੜੀਆਂ ਬਿਮਾਰੀਆਂ ਨੇਗੀਆਂ, ਉਹਨਾਂ ਤੋਂ ਆਪਣੀ ਰੋਕਥਾਮ ਕੀਤੀ ਜਾ ਸਕੇ।
ਬਿਲਕੁਲ। ਹੂੰ ਹੂੰ ਹੂੰ
ਇਸ ਵੱਲ ਮੇਰੇ ਨੌਜਵਾਨਾਂ ਨੂੰ ਲਿਜਾਣ ਦੀ ਮੈਂ ਕੋਸ਼ਿਸ਼ ਕਰ ਰਿਹਾ ਆਪਣੇ ਵੱਲੋਂ। ਸਾਡਾ ਮਤਲਬ ਇਹ ਛੋਟਾ ਜਿਹਾ ਇੱਕ ਉਪਰਾਲਾ ਗਾ ਪਹਿਲੀ ਵਾਰ, ਕਿਉਂਕਿ ਪਹਿਲੀ ਵਾਰ ਜਦੋਂ ਵੀ ਆਪਾਂ ਕੋਈ ਕੰਮ ਕਰਦੇ ਹਾਂ ਉਹਦੇ ਵਿੱਚ ਬਹੁਤ ਸਮੱਸਿਆਵਾਂ ਆਉਂਦੀਆਂ ਨੇ, ਠੀਕ ਆ।
ਬਿਲਕੁਲ। ਹੂੰ
ਤਾਂ ਅਸੀਂ ਸਮੱਸਿਆਵਾਂ ਦੀ ਕੋਈ ਪਰਵਾਹ ਨਹੀਂ, ਤਾਂ ਇਸ ਨੂੰ ਸਿਰੇ ਲਾ ਕੇ ਹਟਾਂਗੇ।
ਹੂੰ
ਤਾਂ ਇਸ ਲਈ ਸਾਡਾ ਇਹ ਜਜ਼ਬਾ ਗਾ, ਇੱਕ ਏਮ ਹੈਗਾ ਜ਼ਿੰਦਗੀ ਦਾ ਕਿ ਇੱਕ ਘਰ ਘਰ ਦੇ ਵਿੱਚ ਘੱਟੋ ਘੱਟ 3 ਤੋਂ 3.5 ਲੀਟਰ ਵਾਲੀ ਬੱਕਰੀ ਹੋਣੀ ਚਾਹੀਦੀ ਹੈ, ਜਿਹਦੇ ਨਾਲ ਕਿ ਆਸਾਨੀ ਨਾਲ ਆਪਾਂ ਆਪਣਾ ਘਰ ਦਾ ਜਿਹੜਾ ਪਾਲਣ ਪੋਸ਼ਣ ਆ ਉਹ ਕਰ ਸਕਦੇ ਹਾਂ।
ਹੂੰ
ਤਾਂ ਇਸ ਲਈ ਮੈਂ ਇਹ ਕਹਿਣਾ ਗਾ ਵੀ ਜੀ ਬਿਊਟੀ ਦਾ ਤੇ ਮਿਲਕਿੰਗ ਦਾ ਕੰਪੀਟੀਸ਼ਨ ਦਾ ਦਿਨ ਰਾਤ ਦਾ ਫਰਕ ਆ।
ਹੂੰ
ਇਹਦੇ ਵਿੱਚ ਅਸੀਂ ਦੁੱਧ ਦੀ ਸਮਤਾ ਦੇਖਣੀ ਹੈ, ਉਹਦਾ ਉਤਪਾਦ ਦੇਖਣਾ, ਉਹ ਬੱਕਰੀ ਕਿੰਨਾ ਦੇ ਰਹੀ ਹੈ, ਤਾਂ ਉਹਦੇ ਨਾਲ ਹੀ ਬੱਕਰੀ ਪਾਲਕ ਵੀਰਾਂ ਨੂੰ ਜਿਹੜਾ ਮੁਨਾਫਾ ਆਉਣਾ।
ਹੂੰ।
ਮਾਨ ਸਾਹਿਬ, ਕੀ ਲੱਗਦਾਗਾ ਕਿ ਇਹਨਾਂ ਮੁਕਾਬਲਿਆਂ ਦੇ ਨਾਲ ਜਿਹੜੇ ਬੱਕਰੀ ਪਾਲਕ ਵੀਰ ਨੇ, ਜਿਹੜੇ ਸਿਰਫ ਮੀਟ ਤੇ ਕੰਮ ਕਰਨਾ ਚਾਹੁੰਦੇ ਨੇਗੇ ਜਾਂ ਨਸਲ ਤੇ ਕੰਮ ਕਰ ਰਹੇ ਨੇਗੇ, ਕਿ ਦੁੱਧ ਚਵਾਈ ਦੇ ਮੁਕਾਬਲਿਆਂ ਨਾਲ ਜਾਂ ਹੋਰ ਤਰ੍ਹਾਂ ਦੇ ਮੁਕਾਬਲਿਆਂ ਨਾਲ ਇਸ ਬੱਕਰੀ ਪਾਲਣ ਵਾਲੇ ਪਾਸੇ ਵਧਣਗੇ?
ਤੁਹਾਡੀ ਗੱਲ ਸਹੀ ਹੈ ਬਿਲਕੁਲ, ਕਿਉਂਕਿ ਜੇ ਕੋਈ ਵੀ ਜਦੋਂ ਆਪਾਂ ਕੋਈ ਉਪਰਾਲਾ ਕਰਦੇ ਹਾਂ ਜਾਂ ਕੋਈ ਮੁਕਾਬਲੇ ਕਰਾਉਣੇ ਆ, ਉਹਨਾਂ ਦੇ ਨੇ ਨੌਜਵਾਨ ਵਰਗ ਦੇ ਵਿੱਚ ਇੱਕ ਮਤਲਬ ਹੌਸਲਾ ਆਉਂਦਾ ਗਾ, ਉਹਨਾਂ ਵਿੱਚ ਇੱਕ ਉਹਨਾਂ ਤਰ੍ਹਾਂ ਦੀ ਐਨਰਜੀ ਆਉਂਦੀ ਹੈ, ਠੀਕ ਆ।
ਹੂੰ ਹੂੰ ਹੂੰ
ਤਾਂ ਜਿਸ ਦੇ ਨਾਲ ਅਸੀਂ ਹੁਣ ਇਹ ਉਪਰਾਲਾ ਕੀਤਾ ਗਾ, ਇਹਦੇ ਨਾਲ ਕਾਫੀ ਨੌਜਵਾਨ ਨੇ ਜਿਹੜੇ ਜੁੜਨਗੇ। ਜਿਵੇਂ ਤੁਸੀਂ ਗੱਲ ਕਰੀਏ ਮੀਟ ਦੇ ਪਰਪਜ਼ ਦੀ, ਠੀਕ ਆ, ਉਹ ਮੀਟ ਪਰਪਜ਼ ਦੇ ਨਾਲ ਉਹ ਅਲੱਗ ਕਿੱਤਾ ਗਾ ਇੱਕ, ਠੀਕ ਹੈ, ਕਿਉਂਕਿ ਬੱਕਰੀ ਪਾਲਣ ਕਈ ਮਤਲਬ ਤਰੀਕਿਆਂ ਨਾਲ ਕੀਤਾ ਜਾਂਦਾ ਗਾ।
ਹੂੰ ਹੂੰ
ਜਿਵੇਂ ਕਦੇ ਤੁਸੀਂ ਗੱਲ ਕਰੀਏ ਮੀਟ ਪਰਪਜ਼ ਦੇ ਲਈ, ਜਿਵੇਂ ਭੇਡ ਪਾਲਣਾ ਜਿਹੜਾ ਉਹ ਮੀਟ ਪਰਪਜ਼ ਦੇ ਲਈ ਕਰ ਰਹੇ ਨੇ ਨੌਜਵਾਨ।
ਹੂੰ
ਕਾਫੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ 50 50, 100 100, 200 200 ਬੱਕਰੀ ਦੇ ਫਾਰਮ ਆ ਜਿਹੜੇ ਪਿੰਡਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਮਿਲਣਗੇ, ਕਿਉਂਕਿ ਜਦੋਂ ਮਤਲਬ ਫਾਰਮ ਮਿਲਣਗੇ ਤਾਂ ਮੀਟ ਤੇ ਕੰਮ ਹੋਊਗਾ।
ਹੂੰ ਹੂੰ
ਕਿਉਂਕਿ ਜੇਕਰ ਆਪਾਂ ਚਰਾਂਦਾਂ ਦੀ ਗੱਲ ਕਰੀਏ, ਚਰਾਂਦਾਂ ਬਹੁਤ ਘੱਟ ਚੁੱਕੀਆਂ ਨੇ, ਚਰਾਂਦਾਂ ਹੈ ਨਹੀਂ ਗੀਆਂ। ਤਾਂ ਜਿੰਨਾ ਚਿਰ ਸਟਾਲ ਫੀਡ ਦੇ ਉੱਪਰ ਆਪਾਂ ਬੱਕਰੀ ਨਹੀਂ ਪਾਲਦੇ ਤੇ ਸਟਾਲ ਫੀਡ ਦੇ ਉੱਪਰ ਆਪਾਂ ਕਾਮਯਾਬ ਨਹੀਂ ਹੁੰਦੇ, ਇਸ ਧੰਦੇ ਨੂੰ ਆਪਾਂ ਬੁਲੰਦੀਆਂ ਤੇ ਨਹੀਂ ਲਿਜਾ ਸਕਦੇ।
ਹੂੰ ਹੂੰ
ਸਾਡਾ ਐਸੋਸੀਏਸ਼ਨ ਦਾ ਮੇਨ ਮਕਸਦ ਹੀ ਇਹ ਹੈ ਵੀ ਬੱਕਰੀ ਨੂੰ ਸਟਾਲ ਫੀਡ ਦੇ ਉੱਪਰ ਕਿਵੇਂ ਪਾਲੀਏ। ਜੇ ਮੈਂ ਆਪਣੀ ਗੱਲ ਕਰਾਂ, ਮੈਂ ਘੱਟੋ ਘੱਟ ਮਤਲਬ 8 ਤੋਂ 9 ਸਾਲ ਦਾ ਐਕਸਪੀਰੀਅੰਸ ਹੋ ਗਿਆ ਮੇਰਾ ਇਸ ਕਿੱਤੇ ਦੇ ਵਿੱਚ, ਕਿਉਂਕਿ ਅਸੀਂ ਵੀ ਹਜੇ 50% ਤੇ ਕੰਮ ਕਰ ਚੁੱਕੇ ਹਾਂ।
ਹੂੰ
ਜੇ ਮੈਂ ਕਹਿੰਦਾ ਵੀ 100% ਮੈਂ ਵੀ ਕਰ ਚੁੱਕਾ, ਮੈਂ ਵੀ ਨਹੀਂ ਕੀਤਾ 100%। ਸਾਨੂੰ ਵੀ ਅਜੇ ਬਹੁਤ ਜ਼ਿਆਦਾ ਕਮੀਆਂ ਨੇ। ਜੇਕਰ ਗੱਲ ਕਰੀਏ ਨਿਊਟ੍ਰੀਸ਼ਨ ਦੀ, ਨਿਊਟ੍ਰੀਸ਼ਨ ਵੈਲਿਊ ਗੱਲ ਕਰੀਏ, ਬੱਕਰੀ ਨੂੰ ਹਾਲ ਤੱਕ ਜੇਕਰ ਫੀਡ ਦੀ ਗੱਲ ਕਰੀਏ, ਉਹ ਪ੍ਰੋਪਰ ਫੀਡ ਨਹੀਂ ਮਿਲ ਰਹੀ।
ਹੂੰ
ਮਨ ਘੜਤ ਤਰੀਕਿਆਂ ਦੇ ਨਾਲ ਫੀਡ ਤਿਆਰ ਕੀਤੀ ਜਾ ਰਹੀ ਆ। ਉਹਦਾ ਕਾਰਨ ਕੀ ਆ? ਬੱਕਰੀਆਂ ਪ੍ਰੋਪਰ ਹੀਟ ਦੇ ਵਿੱਚ ਨਹੀਂ ਆਉਂਦੀਆਂ, ਬਹੁਤ ਵੱਡੀ ਸਮੱਸਿਆ ਹੈਗੀ, ਤੇ ਪ੍ਰੋਪਰ ਬੱਚਿਆਂ ਦੀ ਗਰੋਥ ਨਹੀਂ ਹੋ ਰਹੀ।
ਹੂੰ ਬੜੀ ਸਮੱਸਿਆ ਆਉਂਦੀ ਹੈ ਇਸ ਚੀਜ਼ ਦੀ। ਹੂੰ
ਜਿੰਨਾ ਕੁ ਹੁਣ ਅਸੀਂ ਆਪਣੇ ਵੱਲੋਂ ਮਤਲਬ ਕਰਦੇ ਰਹਿੰਦੇ ਆ, ਜਿਵੇਂ ਕਿ ਬਾਡੀ ਗੇਟ ਹੈਗਾ, ਅਸੀਂ ਕਹਿੰਦੇ ਆ ਵੀ ਘੱਟੋ ਘੱਟ 120 ਤੋਂ ਲੈ ਕੇ 130 ਗ੍ਰਾਮ ਡੇਲੀ ਦਾ weight ਆ ਜਿਹੜਾ ਬੱਚੇ ਦਾ ਵਧਣਾ ਚਾਹੀਦਾ।
ਹੂੰ
ਜੇਕਰ ਤੁਸੀਂ ਫਾਰਮ ਨੂੰ ਸਫਲ ਕਰਨਾ ਤਾਂ ਇੱਕ ਮਹੀਨੇ 4 kg ਹੋ ਗਿਆ, ਇੱਕ ਮਹੀਨੇ 4 kg ਹੋ ਗਿਆ। ਜੇਕਰ ਤੁਸੀਂ ਮਤਲਬ ਬੱਚਾ ਗਾ 3 ਕਿਲੋ ਦਾ ਜਾਂ 4 ਕਿਲੋ ਜਾਂ 5 ਕਿਲੋ ਦਾ ਬੱਚਾ ਜਨਮ ਸਮੇਂ ਹੁੰਦਾ ਗਾ, ਜੇ 4 ਕਿਲੋ ਦਾ ਬੱਚਾ ਗਾ 3 ਮਹੀਨਿਆਂ 'ਚ 12 ਕਿਲੋ ਦਾ ਵੈਸੇ ਗੇਟ ਹੋ ਗਿਆ, 4 ਕਿਲੋ ਜਨਮ ਸਮੇਂ ਸੀਗਾ, ਤਾਂ 16 ਕਿਲੋ weight ਆਪ ਨੂੰ 3 ਮਹੀਨਿਆਂ 'ਚ ਉਸ ਬੱਚੇ ਦਾ ਚਾਹੀਦਾ, ਤੁਸੀਂ ਫੇਰ ਸਫਲ ਹੋ ਰਹੇ ਹੋ।
ਹੂੰ ਹੂੰ
ਤਾਂ ਜੇਕਰ ਉਹ ਬੱਚਾ 6-7 ਕਿਲੋ weight gain ਕਰਦਾ 3 ਮਹੀਨਿਆਂ ਦੇ ਵਿੱਚ, ਤਾਂ ਉਹਦੇ ਨਾਲ ਜਿਹੜੇ ਫਾਰਮ ਨੇ ਫੇਲ ਹੋਣਗੇ। ਤਾਂ ਇਸ ਲਈ ਮੈਂ ਇਹ ਕਹਿਣਾਗਾ ਵੀ ਆਪਾਂ ਨੂੰ ਕਾਫੀ ਨਿਊਟ੍ਰੀਸ਼ਨ ਦੀ ਲੋੜ ਆ ਵੀ ਉਹਦੇ ਜਿਹੜੇ ਮੇਰੇ ਬੱਚੇ ਨੇ ਉਹਨੂੰ ਕਿਵੇਂ ਪਾਲਿਆ ਜਾਵੇ, ਠੀਕ ਆ। ਉਹਨਾਂ ਦੇ ਮਤਲਬ ਜਿਵੇਂ ਹੁਣ ਮਿਲਕ ਰੀਪਲੇਸਰ ਆਉਂਦੇ ਨੇਗੇ, ਉਹਨਾਂ ਉੱਪਰ ਬੱਚਿਆਂ ਨੂੰ ਪਾਲਿਆ ਜਾਵੇ, ਨਿੱਪਲ ਸਿਸਟਮ ਦੇ ਨਾਲ ਬੱਚਿਆਂ ਨੂੰ ਪਾਲਿਆ ਜਾਵੇ।
ਹੂੰ
ਇਹ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਸਮੇਂ-ਸਮੇਂ ਤੇ ਅਸੀਂ ਮਤਲਬ ਜਿਹੜੀਆਂ ਸੈਮੀਨਾਰ ਨੇਗੇ ਐਸੋਸੀਏਸ਼ਨ ਵੱਲੋਂ ਕਰਦੇ ਰਹਾਂਗੇ, ਜਾਗਰਤ ਕਰਦੇ ਰਹਾਂਗੇ, ਤਾਂ ਕਿ ਬੱਕਰੀ ਪਾਲਣ ਨੂੰ ਪ੍ਰਮੋਟ ਕੀਤਾ ਜਾ ਸਕੇ ਸਹੀ ਸਟਾਲ ਫੀਡ ਦੇ ਨਾਲ, ਕਿਉਂਕਿ ਅਸੀਂ ਸਟਾਲ ਫੀਡ ਦੇ ਨਾਲ ਹੀ ਚੱਲਣਾ ਚਾਹੁੰਦੇ ਹਾਂ, ਕਿਉਂਕਿ ਚਰਾਂਦਾਂ ਤਾਂ ਹੈ ਹੀ ਨਹੀਂ, ਜੇ ਮੈਂ ਚਰਾਂਦਾਂ ਦੀ ਗੱਲ ਕਰਾਂ, ਚਰਾਂਦਾਂ ਦੇ ਨਾਲ ਬਹੁਤ ਵੱਡੇ ਨੁਕਸਾਨ ਹੋ ਰਹੇ ਨੇ, ਕਿਉਂਕਿ ਜਦੋਂ ਤੁਸੀਂ ਮਤਲਬ ਜਾਂਦੇ ਹੋ ਖੇਤਾਂ ਦੇ ਵਿੱਚ, ਉੱਥੇ ਸਪਰੇਅ ਕਰੀ ਪਈ ਹੁੰਦੀ ਹੈ, ਠੀਕ ਹੈ ਜੀ।
ਹੂੰ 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 ਹੂੰ
ਉੱਥੇ ਕਿਸੇ ਨੇ ਮਤਲਬ ਜਿਹੜੀ ਪਾਣੀ ਦੀਆਂ ਡੱਗੀਆਂ ਨੇਗੀਆਂ, ਉਹ 'ਚ ਖਾਦ ਧਰੀ ਪਈ ਹੁੰਦੀ ਹੈ, ਕਿਸੇ ਨੇ ਕੋਈ ਡੱਬਾ ਸਿੱਟਿਆ ਪਿਆ ਸਪਰੇਅ ਵਾਲਾ, ਠੀਕ ਆ, ਕਿਸੇ ਨੇ ਕੋਈ ਮਤਲਬ ਖੱਬਲੇ ਸਪਰੇਅ ਕਰੀ ਪਈ ਹੁੰਦੀ ਹੈ, ਤਾਂ ਮਤਲਬ ਸਮੱਸਿਆ ਬਹੁਤ ਜ਼ਿਆਦਾ।
ਹੂੰ ਬਿਲਕੁਲ।
ਤਾਂ ਇਸ ਲਈ ਮੈਂ ਇਹ ਕਹਿਣਾ ਵੀ ਜਿੰਨਾ ਚਿਰ ਮੇਰਾ ਵੀਰ ਇਹ ਜਾਗਰਤ ਨਹੀਂ ਹੁੰਦੇ ਨੌਜਵਾਨ ਵੀ ਆਪਾਂ ਸਟਾਲ ਫੀਡ ਤੇ ਉੱਪਰ ਕੰਮ ਕਰਨਾਗਾ, ਕਿਉਂਕਿ ਸਟਾਲ ਫੀਡ ਤੇ ਕੰਮ ਕਿਉਂ ਨਹੀਂ ਹੋ ਰਿਹਾ, ਇਹਦੇ ਵਿੱਚ ਮੇਨ ਸਮੱਸਿਆ ਇਹ ਹੈਗੀ ਕਿ ਉਹਦੇ ਵਿੱਚ ਜ਼ਿਆਦਾਤਰ ਜਿਹੜੀ ਉਹਨਾਂ ਨੂੰ ਮਤਲਬ ਪਾਉਣ ਦੇ ਚਾਰੇ ਨੇ ਜਿਹੜੇ ਪਾਉਣ ਦੇ ਲਈ, ਉਹ ਆਪਣੇ ਕੋਲ ਪ੍ਰੋਪਰ ਉਪਲਬਧ ਨਹੀਂ ਹੁੰਦੇ।
ਹੂੰ ਹੂੰ
ਉਸ ਕਰਕੇ ਹੀ ਬੱਕਰੀ ਪਾਲਣ ਕਈ ਵਾਰ ਬੰਦਾ ਵਿਅਕਤੀ ਛੱਡ ਜਾਂਦਾ, ਉਹਦੇ ਨਾਲ ਉਹਦੀ ਗਰੋਥ ਨਹੀਂ ਹੁੰਦੀ।
ਹੂੰ
ਤਾਂ ਇਹ ਸਮੱਸਿਆਵਾਂ ਸਾਨੂੰ ਵੀ ਆ ਰਹੀਆਂ ਨੇ, ਇਸ ਉੱਤੇ ਅਸੀਂ ਕੰਮ ਕਰਨ ਲੱਗੇ ਪਏ। ਫੀਡ ਸੀਗੀ ਵੀ ਸਾਨੂੰ ਕਹਿੰਦੇ ਵੀ ਸਾਨੂੰ ਕੰਪਨੀ ਹੈ ਜਿਹੜੀ ਕੋਈ ਸਾਨੂੰ ਉਹ ਚੰਗੀ ਫੀਡ ਦੇਵੇ, ਤਾਂ ਅਸੀਂ ਵੀ ਉਹਦੇ ਉੱਪਰ ਜਿਹੜੇ ਮਤਲਬ ਜਿਹੜੇ ਸਟਾਲ ਫੀਡ ਦੇ ਬੱਚੇ ਪਾਲਦੇ ਹਾਂ, ਬੱਕਰੀਆਂ ਪਾਲਦੇ ਹਾਂ, ਤਾਂ ਅਸੀਂ ਜ਼ਰੂਰ ਪਾਲਾਂਗੇ, ਜ਼ਰੂਰ ਪਾਵਾਂਗੇ, ਪਰ ਸਾਨੂੰ ਰੇਟ ਆ ਜਿਹੜੇ ਉਹ ਜਾਇਜ਼ ਮਿਲਣੇ ਚਾਹੀਦੇ ਆ, ਤਾਂ ਕਿ ਸਾਡੇ ਜਿਹੜੇ ਬੱਕਰੀ ਪਾਲਕ ਵੀਰ ਆ ਉਹ ਆਮ ਦੀ ਉਹਦੀ ਰੇਂਜ ਦੇ ਵਿੱਚ ਹੋਣ, ਤਾਂ ਹੀ ਜਿਹੜੇ ਫਾਰਮਰ ਆ ਉਹ ਸਫਲ ਹੋਣਗੇ।
ਹੂੰ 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 ਬਿਲਕੁਲ, ਕਿਉਂਕਿ ਆਪਾਂ ਦੇਖਦੇ ਹਾਂ ਕਿ ਜਿਹੜੇ ਨਵੇਂ ਬੱਕਰੀ ਪਾਲਕ ਵੀਰ ਨੇਗੇ, ਉਹ ਉਹਨਾਂ ਦਾ ਇੱਕ ਸਭ ਤੋਂ ਪਹਿਲਾ ਸਵਾਲ ਇਹੀ ਹੁੰਦਾ, ਦਿੱਕਤ ਆਉਂਦੀ ਜਿਹੜੀ ਉਹਨਾਂ ਨੂੰ ਕਿ ਸਟਾਲ ਫੀਡ ਤੇ ਕੰਮ ਕਰਨਾ ਜਾਂ ਉਹ ਚਰਾਂਦਾਂ ਤੇ ਕੰਮ ਕਰਨਾ। ਚਰਾਂਦਾਂ ਤੇ ਉਹਨਾਂ ਨੂੰ ਫਾਇਦਾ ਹੁੰਦਾ ਨਹੀਂ।
ਜਿਵੇਂ ਚਰਾਨ ਦੀ ਗੱਲ ਕੀਤੀ ਹੈਗੀ, ਚਰਾਨ ਦੇ ਵਿੱਚ ਕੀ ਆ, ਹੁਣ ਬਾਹਰ ਬਾਈ ਜੀ ਜਾਂਦੇ ਨੇ ਜਾਨਵਰ ਚਰਨ ਜਾਂਦੇ ਨੇਗੇ, ਫਰਜ਼ ਕਰੋ ਉਹ ਸਾਰਾ ਦਿਨ ਚਰਦੇ ਨੇਗੇ, ਉੱਥੋਂ ਉਹਨਾਂ ਨੂੰ ਕੀ ਮਿਲਦਾ?
ਹੂੰ
ਹਰਾ ਚਾਰਾ ਮਿਲਦਾ।
ਹੂੰ
ਜੇ ਆਪਾਂ ਮਤਲਬ ਹਰੇ ਚਾਰੇ ਦੇ ਨਾਲ ਕਹਿ ਦਈਏ ਵੀ ਇਕੱਲੇ ਹਰੇ ਚਾਰਾ ਖਵਾ ਕੇ ਹੀ ਬੱਕਰੀ ਪਾਲਣ ਹੋ ਜਾਊਗਾ, ਨਹੀਂ ਹੋ ਸਕਦਾ, ਕਿਉਂਕਿ ਉਹਨਾਂ ਨੂੰ ਮਤਲਬ ਜਿਹੜੀ ਫੀਡ ਹੈਗੀ ਉਹ ਦੇਣੀ ਪਊ, ਉਹਨਾਂ ਨੂੰ ਮਿਨਰਲ ਮਿਕਸਰ ਆਪਾਂ ਨੂੰ ਐਡ ਕਰਨਾ ਪਊਗਾ।
ਹੂੰ ਹੂੰ
ਜਿਵੇਂ ਫਰਜ਼ ਕਰੋ ਹੁਣ ਕਈ ਵਾਰ ਮੈਂ ਕਹਿਣਾ ਹੁੰਦਾ ਵੀ ਅਚਾਰ ਹੈਗਾ, ਅਚਾਰ ਵੀ ਪਾਉਣਾ ਚਾਹੀਦਾ ਨਹੀਂ ਪਾਉਣਾ ਚਾਹੀਦਾ, ਮੇਰੇ ਕੋਲ ਨੌਜਵਾਨ ਆਉਂਦੇ ਆ ਜੀ ਅਚਾਰ ਪਾਉਣਾ ਚਾਹੀਦਾ।
ਹੂੰ
ਹੁਣ ਅਚਾਰ ਜੇ ਤਾਂ ਅਚਾਰ ਚੰਗਾ ਗਾ, ਵਧੀਆ, ਫੰਗਸ ਨਹੀਂ ਲੱਗੀ ਹੋਈ ਉਹਨੂੰ, ਤਾਂ ਤੁਸੀਂ 30% ਅਚਾਰ ਪਾ ਸਕਦੇ ਹੋ, ਕੋਈ ਦਿੱਕਤ ਨਹੀਂ।
ਹੂੰ
ਪਰ ਉਸ ਅਚਾਰ ਨੂੰ ਨਮੀ ਕਮ ਹੋਵੇ ਉਹਦੇ ਵਿੱਚ, ਫੰਗਸ ਨਾ ਲੱਗੀ ਹੋਵੇ, ਉੱਲੀ ਨਾ ਲੱਗੀ ਹੋਵੇ, ਤੁਹਾਡਾ ਸਾਫ਼ ਸੁਥਰਾ ਅਚਾਰ ਹੋਵੇ, ਠੀਕ ਹੈ।
ਹੂੰ
ਤਾਂ ਜਿਹੜੀ ਮੱਕੀ ਆ ਉਹ ਵੱਢਣ ਵਾਲੇ ਸਮੇਂ ਤੇ ਕਿੰਨੇ ਵਜੇ ਪਾਈ ਹੈ ਤੁਸੀਂ। ਕਈ ਵਾਰ ਹੁਣ ਕੀ ਹੁੰਦਾ ਗਾ, ਮਤਲਬ ਮੱਕੀ ਹੁੰਦੀ ਹੈਗੀ, ਜਦੋਂ ਮਤਲਬ ਮੱਕੀ ਦੇ ਵਿੱਚ ਪਾਣੀ ਹੁੰਦਾ ਉਸੇ ਨੂੰ ਹੀ ਅਚਾਰ ਪਾ ਦਿੰਦੇ ਮੇਰੇ ਵੀਰ, ਕਿਉਂਕਿ ਉਹ ਜ਼ਿਆਦਾਤਰ ਸਹੀ ਨਹੀਂ ਗਾ।
ਹੂੰ ਹੂੰ
ਤਾਂ ਜਦੋਂ ਤੁਹਾਡਾ ਅਚਾਰ ਪਾਉਣਾ, ਜਿਹੜਾ ਦਾਣਾ ਗਾ ਉਹ ਜਦੋਂ ਦੱਬੋ ਤੁਸੀਂ ਚਿੱਬ ਪੈ ਜੇ, ਪਾਣੀ ਨਾ ਨਿਕਲੇ ਚੋਂ, ਉਹ ਸਹੀ ਮੰਨਿਆ ਜਾਂਦਾ।
ਹੂੰ
ਤਾਂ ਇਸ ਤਰ੍ਹਾਂ ਦੇ ਮਤਲਬ ਜਿਹੜੇ ਆਪਾਂ ਨੂੰ ਬਰੀਕੀਆਂ ਨੇਗੀਆਂ ਅਚਾਰ ਦੇ ਵਿੱਚ ਰੱਖਣੀਆਂ ਚਾਹੀਦੀਆਂ ਨੇਗੀਆਂ, ਉਹ ਅਚਾਰ ਆਪਾਂ ਪਾ ਸਕਦੇ ਹਾਂ।
ਹੂੰ
ਪਰ ਦੂਜੀ ਗੱਲ, ਜੇਕਰ ਤੁਸੀਂ ਅਚਾਰ ਜ਼ਿਆਦਾ ਪਾਓਗੇ ਤਾਂ ਉਹਦੇ ਨਾਲ ਕੋਈ ਤੁਹਾਨੂੰ ਲਾਭ ਨਹੀਂ ਮਿਲੇਗਾ, ਕਿਉਂਕਿ ਜ਼ਿਆਦਾਤਰ ਨਮੀ ਹੋਣ ਕਰਕੇ ਜ਼ਿਆਦਾ ਪਾਣੀ ਦੇ ਰਾਹੀਂ ਬੱਕਰੀ ਹੈ ਜਿਹੜੀ ਉਹਨੂੰ ਕੱਢੂਗੀ, ਠੀਕ ਹੈ।
ਹੂੰ ਹੂੰ
ਤਾਂ ਇਸ ਲਈ ਆਪਾਂ ਨੂੰ ਇੱਕ TMR ਮਤਲਬ ਟੋਟਲ ਮਿਕਸ ਫੀਡ ਰਾਸ਼ਨ ਕਹਿ ਦਈਏ ਆਪਾਂ, ਉਹ ਤਿਆਰ ਕਰਨਾ ਪਊਗਾ, ਜਿਸ ਦੇ ਵਿੱਚ ਤੁਸੀਂ ਲਾ ਲਓ ਵੀ ਤੁਸੀਂ ਕੋਈ ਜਿਸ ਤਰ੍ਹਾਂ ਹੇ ਹੁੰਦੀਆਂ ਨੇਗੀਆਂ, ਜਿਵੇਂ ਲੂਸਣ ਤੋਂ ਹੇ ਤਿਆਰ ਕੀਤੀ ਜਾ ਸਕਦੀ ਹੈ, ਮੱਖਣ ਘਾਹ ਤੋਂ ਹੇ ਤਿਆਰ ਕੀਤੀ ਜਾ ਸਕਦੀ ਹੈ, ਜੰਤਰ ਤੋਂ ਹੇ ਤਿਆਰ ਕੀਤੀ ਜਾ ਸਕਦੀ ਹੈ ਤੇ ਮਤਲਬ ਕਣਕ ਤੋਂ, ਜੌਂ ਤੋਂ ਹੇ ਤਿਆਰ ਕੀਤੀ ਜਾ ਸਕਦੀ ਹੈ।
ਹੂੰ ਹੂੰ
ਉਹ ਹੇ ਨੂੰ ਆਪਾਂ 70% TMR ਦੇ ਨਾਲ ਯੂਜ਼ ਕਰ ਸਕਦੇ ਹਾਂ।
ਹੂੰ
TMR ਮਤਲਬ ਹੁੰਦਾ ਮਿਕਸ ਰਾਸ਼ਨ, ਟੋਟਲ ਮਿਕਸ ਰਾਸ਼ਨ। ਤਾਂ ਉਸ ਦੇ ਵਿੱਚ 70% ਤੁਸੀਂ ਫੀਡ ਲੈ ਲਓ, ਹੇ ਲੈ ਲਓ ਤੇ 10% ਤੁਸੀਂ ਉਹਦੇ ਵਿੱਚ ਸਾਈਲੇਜ ਪਾ ਲਓ, 80 ਕਿਲੋ ਬਣ ਗਿਆ ਤੁਹਾਡਾ ਇਹ।
ਹੂੰ
ਤਾਂ ਜਿਹੜਾ 20 ਕਿਲੋ ਰਹਿ ਗਿਆ ਉਹ 'ਚ ਤੁਸੀਂ ਅਨਾਜ ਵਰਤ ਲਓ, ਮਿਨਰਲ ਮਿਕਸਰ ਐਡ ਕਰ ਲਓ, ਨਮਕ ਐਡ ਕਰ ਲਓ, ਸੀਰਾ ਐਡ ਕਰ ਲਓ, ਗੁੜ ਐਡ ਕਰ ਲਓ, ਉਹਦੇ ਨਾਲ ਤੁਹਾਡਾ ਜਿਹੜਾ ਟੇਸਟ ਬਣ ਜਾਊਗਾ। ਤਾਂ ਤੁਸੀਂ ਉਹ ਆਪਣੇ ਪੱਧਰ ਤੇ ਬੱਕਰੀ ਨੂੰ ਪਾ ਸਕਦੇ ਹੋ।
ਹੂੰ
ਤਾਂ ਉਹ ਤੁਹਾਡਾ ਸਾਰੇ ਦਿਨ ਦਾ ਜਿਹੜਾ ਤੁਹਾਡਾ ਗਾ ਮਤਲਬ ਅਨਾਜ ਤਿਆਰ ਹੋ ਗਿਆ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਮਤਲਬ ਆਪਾਂ ਨੂੰ ਮਤਲਬ ਉਪਰਾਲੇ ਕਰਨੇ ਚਾਹੀਦੇ ਹੈਗੇ ਤਾਂ ਕਿ ਆਪਾਂ ਬੱਕਰੀ ਪਾਲਣ ਨੂੰ ਜਿਹੜਾ ਮਤਲਬ ਅੱਗੇ ਲਿਜਾ ਸਕੀਏ।
ਹੂੰ ਹੂੰ
ਤੇ ਇਸ ਲਈ ਸਭ ਤੋਂ ਬੈਸਟ ਇਹੀ ਹੈ ਕਿ ਆਪਾਂ ਨੂੰ ਜਿਹੜਾ ਮਤਲਬ ਚਰਾਂਦਾਂ ਨੇਗੀਆਂ ਉਹ ਘੱਟ ਹੋਣ ਕਰਕੇ ਆਪਾਂ ਨੂੰ ਜ਼ਿਆਦਾਤਰ ਸਟਾਲ ਫੀਡ ਵੱਲ ਆਉਣਾ ਚਾਹੀਦਾ ਗਾ।
ਹੂੰ
ਤਾਂ ਇਹਦੇ ਵਿੱਚ ਤੁਸੀਂ ਪਹਿਲਾਂ ਸਟਾਲ ਫੀਡ ਵੱਲ ਕਿਉਂ ਨਹੀਂ ਆ ਰਹੇ? ਕਿਉਂਕਿ ਉਹ ਬਿਨਾਂ ਜਾਣਕਾਰੀ, ਬਿਨਾਂ ਅਧੂਰੀ ਜਾਣਕਾਰੀ ਦੇ ਕੰਮ ਸ਼ੁਰੂ ਕਰ ਲੈਂਦੇ ਨੇ।
ਹੂੰ
ਪ੍ਰੋਪਰ ਗਿਆਨ ਦੇ ਵਿੱਚ ਉਹਨਾਂ ਨੂੰ ਘੱਟੋ ਘੱਟ ਮੈਂ ਕਹਿਣਾ ਮੇਰੇ ਵੀਰਾਂ ਨੂੰ ਕੋਈ ਗੱਲ ਨਹੀਂ, 1-2 ਮਹੀਨੇ ਲੇਟ ਸ਼ੁਰੂ ਕਰ ਲਓ ਕੰਮ ਕਰਨਾ, ਪਰ ਤੁਸੀਂ ਪ੍ਰੋਪਰ ਜਾਣਕਾਰੀ ਕਿਸੇ ਐਕਸਪੀਰੀਅੰਸ ਬੰਦੇ ਤੋਂ, ਤਜਰਬੇਕਾਰ ਬੰਦੇ ਤੋਂ, ਉਹ ਆਪ ਇਸ ਦੇ ਵਿੱਚ ਕੀ ਕਰ ਰਿਹਾ, ਉਹਦੀ ਬੈਕਗ੍ਰਾਉਂਡ ਕੀ ਹੈਗੀ, ਉਸ ਬੰਦੇ ਨੂੰ ਪਰਖ ਕੇ ਹੀ ਕੰਮ ਸ਼ੁਰੂ ਕਰੋ ਤੇ ਤਾਂ ਹੀ ਤੁਸੀਂ ਇਸ ਦੇ ਵਿੱਚ ਸਫਲ ਹੋ ਸਕਦੇ ਹੋ।
ਹੂੰ ਹੂੰ ਹੂੰ
ਤੇ ਨਹੀਂ ਜੇਕਰ ਤੁਸੀਂ ਅਧੂਰੀ ਜਾਣਕਾਰੀ ਦੇ ਨਾਲ farm ਖੋਲ੍ਹੋਗੇ ਤਾਂ farm ਸ਼ੁਰੂ ਕਰਨ ਤੋਂ ਪਹਿਲਾਂ ਹੀ ਫੇਲ ਹੋ ਜਾਊਗਾ।
ਹੂੰ। ਸੋ ਮੁੜ ਆਪਾਂ ਬੱਕਰੀ ਮੁਕਾਬਲਿਆਂ ਵੱਲ ਆਈਏ। ਮਾਨ ਸਾਹਿਬ, ਆਪਾਂ ਵੇਖਦੇ ਹਾਂ ਕਿ ਬੱਕਰੀ ਮੁਕਾਬਲਿਆਂ ਦੇ ਵਿੱਚ ਪੱਖਪਾਤ ਰੱਖਿਆ ਜਾਂਦਾ, ਕਈ ਵੀਡੀਓ ਆਉਂਦੀਆਂ ਨੇਗੀਆਂ ਜਾਂ ਕਈ ਬੱਕਰੀ ਪਾਲਕ ਵੀਰ ਨਾਰਾਜ਼ ਹੁੰਦੇ ਨੇ ਕਿ ਪੱਖਪਾਤ ਰੱਖਿਆ ਜਾਂਦਾ। ਇਸ PGFA association ਵੱਲੋਂ ਕਿਸ ਤਰ੍ਹਾਂ ਦੇ ਇਹ ਉਪਰਾਲੇ ਕੀਤੇ ਜਾਂਦੇ ਨੇ ਕਿ ਕੋਈ ਵੀ ਬੱਕਰੀ ਪਾਲਕ ਵੀਰ ਨਾਰਾਜ਼ ਨਾ ਹੋਵੇ ਇਸ ਨੂੰ ਲੈ ਕੇ?
ਤੁਹਾਡਾ ਵਧੀਆ ਸਵਾਲ ਆ ਜੀ। ਹਾਂ, ਜੇਕਰ ਪੱਖਪਾਤ ਹੋਊਗਾ ਤਾਂ ਜਿਹੜੇ ਉਹ ਕੰਪੀਟੀਸ਼ਨ ਨੇ ਜ਼ਿਆਦਾ ਨਹੀਂ ਹੋਣਗੇ।
ਹੂੰ
ਤਾਂ ਇਸੇ ਵਿੱਚ ਨਿਰਪੱਖ ਫੈਸਲੇ ਹੋਣੇ ਚਾਹੀਦੇ ਆ।
ਹੂੰ
ਸਾਡੀ PGFA ਵੱਲੋਂ ਇੱਕ ਕਈ ਨਿਯਮ ਬਣਾਏ ਗਏ ਨੇ, ਜਿਵੇਂ ਹੁਣ ਤੁਸੀਂ ਲਾ ਲਓ ਵੀ ਦੁੱਧ ਚਵਾਈ ਦੇ ਅਸੀਂ ਮੁਕਾਬਲੇ ਸ਼ੁਰੂ ਕੀਤੇ ਆ।
ਹੂੰ
ਪਹਿਲਾ ਸਾਡਾ ਜਿਹੜਾ ਮਤਲਬ ਕੰਪੀਟੀਸ਼ਨ ਆ ਉਹ 8 ਮਾਰਚ ਤੋਂ ਸ਼ੁਰੂ ਹੋ ਰਿਹਾ। ਉਹਦੇ ਵਿੱਚ ਅਸੀਂ ਬੱਕਰੀਆਂ ਨੂੰ ਜਿਵੇਂ ਫਰਜ਼ ਕਰੋ ਬੁਲਾਇਆ ਗਿਆ ਸਾਡੇ ਕੋਲ, ਬੱਕਰੀਆਂ ਨੂੰ ਅਸੀਂ 8 ਤਰੀਕ ਨੂੰ 12 ਵਜੇ ਤੱਕ ਬੁਲਾਇਆ ਗਿਆ।
ਹੂੰ
ਉਹਦੇ ਵਿੱਚ ਅਸੀਂ ਬਕਾਇਦਾ ਤੌਰ ਤੇ ਇਹ ਨਿਯਮ ਰੱਖਿਆ ਗਿਆ ਵੀ 12 ਤਰੀਕ ਤੋਂ ਜਿਹੜੀ ਬਾਅਦ ਬੱਕਰੀ ਆਊਗੀ ਅਸੀਂ ਉਹਨੂੰ ਐਂਟਰ ਨਹੀਂ ਕਰਦੇ।
ਹੂੰ
ਠੀਕ ਆ, ਸਾਡੇ ਕੋਲ 10 ਹੋਣ, ਸਾਡੇ ਕੋਲ 15 ਹੋਣ, ਸਾਡੇ ਕੋਲ 20 ਹੋਣ, ਜਿੰਨੀਆਂ ਬੱਕਰੀਆਂ ਆ ਅਸੀਂ ਉਹਨੂੰ ਐਂਟਰ ਕਰਾਂਗੇ। ਔਰ 8 ਤਰੀਕ ਨੂੰ ਹੀ ਅਸੀਂ ਸ਼ਾਮ ਨੂੰ ਉਸ ਬੱਕਰੀਆਂ ਨੂੰ ਖਾਲੀ ਕਰਾਂਗੇ।
ਹੂੰ
ਖਾਲੀ ਕਰਨ ਦੇ ਸਾਡੇ ਨਿਯਮ ਨੇ, ਉਹ ਨਿਯਮਾਂ ਤੋਂ ਜਿਹੜਾ ਕੋਈ ਵਿਅਕਤੀ ਬਾਹਰ ਜਾਊਗਾ ਅਸੀਂ ਉਹਨੂੰ ਡਿਸਕੁਆਲੀਫਾਈ ਵੀ ਕਰਾਂਗੇ, ਕਿਉਂਕਿ ਅਸੀਂ ਇੱਕ ਅਨੁਸ਼ਾਸਨ ਦੇ ਵਿੱਚ ਰਹਿ ਕੇ ਪ੍ਰੋਪਰ ਢੰਗ ਦੇ ਨਾਲ ਅਸੀਂ ਇਹ ਕੰਪੀਟੀਸ਼ਨ ਕਰਾਉਣਾ ਤਾਂ ਕਿ ਇਸ ਕੰਪੀਟੀਸ਼ਨ ਨੂੰ ਪਹਿਲੇ ਦੇ ਨਾਲੋਂ ਅਗਲੇ ਕੰਪੀਟੀਸ਼ਨ ਕਰਾਵਾਂਗੇ ਉਦੋਂ ਵਧੀਆ ਕਰਾਈਏ, ਜਿਹੜੀਆਂ ਇਹ 'ਚ ਕਮੀਆਂ ਹੋਣਗੀਆਂ ਉਹ ਸੁਧਾਰਨ ਦੀ ਕੋਸ਼ਿਸ਼ ਕਰਾਂਗੇ।
ਹੂੰ ਹੂੰ
ਹੁਣ ਇਹਦੇ ਵਿੱਚ ਕੀ ਹੈਗਾ, ਉਹਦੇ ਵਿੱਚ ਅਸੀਂ ਟਾਈਮ ਨਿਰਧਾਰਤ ਕੀਤਾ ਹੋਇਆ
ਹੂੰ
ਐਸੋਸੀਏਸ਼ਨ ਵੱਲੋਂ ਸਾਡੇ ਰੂਲ ਬਣਾਏ ਨੇ।
ਹੂੰ
ਟਾਈਮ ਦੇ ਵਿੱਚ ਕੀ ਹੈ, ਜਿਵੇਂ ਫਰਜ਼ ਕਰੋ 6 ਵਜੇ ਬੱਕਰੀ ਅਸੀਂ ਐਂਟਰ ਕਰਤੀਆਂ, 10 ਬੱਕਰੀਆਂ ਕਦੇ 5 ਕਰਤੀਆਂ, 6 ਵਜੇ ਉਹਨਾਂ ਦੀ ਅਸੀਂ ਖਾਲੀ ਕਰਨੀ ਸ਼ੁਰੂ ਕਰਤੀਆਂ, ਉਹਨੂੰ 5 ਮਿੰਟ ਹੀ ਖਾਲੀ ਕਰਨੇ ਦਿੱਤੇ ਜਾਣਗੇ।
ਹੂੰ
ਇਹ ਨਹੀਂ ਹੈਗਾ ਵਿਅਕਤੀ ਕੋਈ 2 ਮਿੰਟ 'ਚ ਖਾਲੀ ਕਰਕੇ ਬਾਹਰ ਵਗ ਜਾਊਗਾ, 5 ਮਿੰਟ ਬੱਕਰੀ ਉੱਥੇ ਰੋਕਣੀ ਪਊਗੀ, 5 ਮਿੰਟ ਰੋਕਣੀ ਪਊ।
ਹੂੰ
ਜੇਕਰ ਸਾਡੇ ਜੱਜਮੈਂਟ ਕਮੇਟੀ ਜਿਹੜੀ ਉੱਥੇ ਹੋਊਗੀ ਐਸੋਸੀਏਸ਼ਨ ਦੀ, ਉਹਨਾਂ ਨੂੰ ਲੱਗਿਆ ਵੀ ਇਹ ਬੱਕਰੀ ਪ੍ਰੋਪਰ ਖਾਲੀ ਨਹੀਂ ਹੋਈ, ਤਾਂ ਸਾਡੇ ਕੋਲ 5 ਮਿੰਟ ਵੈਰੀਫਿਕੇਸ਼ਨ ਦੇ ਲਈ ਰੱਖੇ ਹੋਏ ਸੀ।
ਹੂੰ
6:05 ਦਾ ਟਾਈਮ ਖਾਲੀ ਕਰਨ ਦਾ ਖਤਮ ਹੋ ਗਿਆ, ਤਾਂ 6:05 ਸਾਡੀ ਟੀਮ ਕੱਲੀ ਕੱਲੀ ਬੱਕਰੇ ਬੰਦੇ ਕੋਲ ਇੱਕ ਮਤਲਬ ਜੱਜਮੈਂਟ ਅਧਿਕਾਰੀ ਖੜਾਇਆ ਹੋਊਗਾ, ਉਹ ਉਹਨੂੰ ਚੈੱਕ ਕਰੂਗਾ।
ਹੂੰ
ਜੇਕਰ ਉਹਨੂੰ ਲੱਗਿਆ ਵੀ ਇਹਦੇ ਹਜੇ ਅੱਧੀ ਕਿਲੋ ਲੀਟਰ ਦੁੱਧ ਪਿਆ ਜਾਂ 200 ਗ੍ਰਾਮ ਪਿਆ ਗਾ, ਉਹ ਮੌਕੇ 'ਤੇ ਕਢਾਊਗਾ।
ਹੂੰ
ਤਾਂ ਅਸੀਂ 10 ਮਿੰਟਾਂ ਤੋਂ ਬਾਅਦ ਬੱਕਰੀ ਬਾਹਰ ਕੱਢਣੀ ਆ।
ਹੂੰ
ਉਹਦਾ ਸਾਡਾ ਮਕਸਦ ਇਹ ਆ ਵੀ 10 ਮਿੰਟ ਦੇ ਵਿੱਚ ਜਿਹੜੀ ਬੱਕਰੀ ਨੇ ਦੁਬਾਰੇ ਵੀ ਲਾਉਣਾ ਹੋਇਆ ਉਹ ਵੀ ਲਾ ਲਊਗੀ।
ਹੂੰ
ਕਈ ਬੱਕਰੀਆਂ ਕੀ ਹੁੰਦੀਆਂ ਨੇ, ਬੱਚੇ ਕਰਕੇ ਦੁੱਧ ਚੜਾ ਜਾਂਦੀਆਂ ਨੇਗੀਆਂ, 5 ਮਿੰਟਾਂ ਬਾਅਦ ਫੇਰ ਲਾ ਲੈਂਦੀਆਂ ਨੇ, ਤਾਂ ਉਹ 10 ਮਿੰਟ ਅਸੀਂ ਦਿੱਤੇ ਹੋਏ ਨੇ। ਹਰੇਕ ਦੀ ਨਿਯਮ ਆ ਇਹ, ਕੋਈ ਇਹ ਨਹੀਂ ਕਿ ਪੱਖਪਾਤ, ਜੇ ਅਸੀਂ ਇੱਕ ਨੂੰ 5 ਦਿੱਤੇ ਦੂਜੇ ਨੂੰ 2 ਦਿੱਤੇ ਫਿਰ ਪੱਖਪਾਤ ਹੋ ਗਿਆ।
ਹੂੰ ਹੂੰ
ਤਾਂ ਇਸ ਲਈ ਸਾਡੇ ਕੋਲੇ 6 ਤੋਂ ਲੈ ਕੇ 10 ਮਿੰਟ ਨੇ ਜਿਹੜੇ ਉਹ ਅਸੀਂ ਖਾਲੀ ਕਰਨ ਦੇ ਲਈ ਰੱਖੇ ਹੋਏ ਨੇ, ਤਾਂ ਕਿ ਹਰੇਕ ਬੱਕਰੀ ਪਾਲਣ ਦੇ ਮਨ 'ਚ ਇਹ ਨਾ ਜਾਵੇ ਵੀ ਬੱਕਰੀ ਖਾਲੀ ਨਹੀਂ ਹੋਈ।
ਬਿਲਕੁਲ।
ਠੀਕ ਆ, ਉਹ ਸਾਨੂੰ ਕੋਲੇ ਜਾ ਕੇ ਖੜ ਕੇ ਆਬਜੈਕਸ਼ਨ ਵੀ ਲਾ ਸਕਦਾ।
ਹੂੰ
ਜਿਹੜੇ ਅਸੀਂ ਹੁਣ ਅੰਦਰ ਬੱਕਰੀਆਂ ਲੈ ਕੇ ਜਾਣਗੇ ਰਿੰਗ ਦੇ ਵਿੱਚ, ਉਹਦੇ ਸਾਡੇ ਰੂਲ ਨੇ, ਹਰ ਬੱਕਰੀ ਦੇ ਟੋਕਨ ਲੱਗਿਆ ਹੋਊਗਾ, ਟੋਕਨ ਤੋਂ ਬਿਨਾਂ ਬੱਕਰੀ ਐਂਟਰ ਨਹੀਂ ਹੋਊਗੀ।
ਹੂੰ
ਨੰਬਰ 2, ਜਿਹੜੇ ਵਿਅਕਤੀ ਅਸੀਂ 2 ਵਿਅਕਤੀਆਂ ਨੂੰ ਅਲਾਉਡ ਕੀਤਾ ਹੋਇਆ
ਇੱਕ ਬੱਕਰੀ ਨਾਲ,
ਇੱਕ ਬੱਕਰੀ ਨਾਲ, ਉਹ ਕੀ ਕਾਰਨ ਆ? ਹੁਣ ਕਈ ਬੱਕਰੀਆਂ ਤਾਂ ਆਪਦੇ ਆਪ ਖੜ ਜਾਂਦੀਆਂ ਨੇ, ਕਈ ਬੱਕਰੀਆਂ ਨਹੀਂ ਖੜਦੀਆਂ, ਉਸ ਵਿਅਕਤੀ ਉਹ ਬੱਕਰੀ ਦੇ ਅੱਗੇ ਖੜ ਸਕਦਾ, ਦੂਜਾ ਵਿਅਕਤੀ ਉਸ ਨੂੰ ਚੋ ਸਕਦਾ।
ਹੂੰ ਹੂੰ
ਇਹ ਅਸੀਂ ਦੋ ਬੱਕਰੇ, ਇੱਕ ਸਹਾਇਕ ਹੋ ਗਿਆ ਉਹਦੇ ਨਾਲ, ਇੱਕ ਬੱਕਰੀ ਪਾਲਕ ਆਪ ਹੋ ਗਿਆ, ਉਹ ਦੋ ਵਿਅਕਤੀਆਂ ਦੇ ਹੀ I card ਗਲ 'ਚ ਪਾਇਆ ਹੋਊਗਾ।
ਹੂੰ ਹੂੰ
ਜੇਕਰ ਉਹਨੇ I card ਗਲ ਦੇ ਵਿੱਚ ਨਹੀਂ ਪਾਇਆ ਹੋਇਆ ਤਾਂ ਅਸੀਂ ਉਹਨਾਂ ਨੂੰ ਵਿਅਕਤੀਆਂ ਨੂੰ ਉਸ ਦੇ ਵਿੱਚ ਅਲਾਉ ਨਹੀਂ ਕਰਾਂਗੇ ਰਿੰਗ ਦੇ ਵਿੱਚ।
ਹੂੰ
ਨੰਬਰ 2। ਨੰਬਰ 3, ਜਿਹੜੇ ਸਾਡੇ PDFA ਦੇ ਵਿਅਕਤੀ ਹੋਣਗੇ ਜੱਜਮੈਂਟ ਅਧਿਕਾਰੀ, ਉਹਨਾਂ ਦੇ ਹੀ ਟੈਗ ਲੱਗਿਆ ਹੋਊਗਾ। ਤਾਂ ਕੋਈ ਵਿਅਕਤੀ ਸਾਡਾ ਪੱਖਪਾਤ ਵੀ ਕਰਦਾਗਾ, ਕੋਈ ਵੀ ਕਰਦਾਗਾ, ਤਾਂ ਟੈਗ ਵਾਲਾ ਵਿਅਕਤੀ ਹੋਊਗਾ ਸਾਡਾ, ਅਸੀਂ ਉਸ ਦੀ ਨਾਲ ਦੀ ਨਾਲ ਉੱਥੇ ਹੀ ਅਸੀਂ ਬੁਲਾ ਕੇ ਉਸ ਨੂੰ ਡਿਸਕੁਆਲੀਫਾਈ ਕਰਾਂਗੇ ਉਹਦੇ ਵਿੱਚ, ਰਿੰਗ ਦੇ ਵਿੱਚ।
ਹੂੰ ਹੂੰ
ਤਾਂ ਸਾਡਾ ਮੇਨ ਮਕਸਦ ਇਹ ਆ ਵੀ ਅਸੀਂ ਜੋ ਇਹ ਮਤਲਬ ਕੰਪੀਟੀਸ਼ਨ ਕਰਵਾ ਰਹੇ ਹਾਂਗੇ ਪਹਿਲਾਂ, ਤਾਂ ਉਹਦੇ ਵਿੱਚ ਸਾਡੀ ਹਰ ਸੰਸਥਾ ਵੱਲੋਂ ਰੂਲ ਬਣਾਏ ਗਏ ਨੇਗੇ। ਤਾਂ ਜਿਹੜੇ ਰੂਲ ਨੇ, ਇਹਨਾਂ ਰੂਲਾਂ ਤੋਂ ਮੈਂ ਪ੍ਰੈਜ਼ੈਂਟ ਹੋਣ ਦੇ ਨਾਲ ਬਾਹਰ ਨਹੀਂ ਜਾਵਾਂਗਾ ਤੇ ਨਾ ਹੀ ਅਸੀਂ ਉਹ ਕਿਸੇ ਨੂੰ ਜਾਣ ਦੇਵਾਂਗੇ।
ਹੂੰ
ਤਾਂ ਜਦ ਸਾਨੂੰ ਕੋਈ ਇਹ ਨਹੀਂਗਾ ਵੀ ਸਾਡੇ ਕੋਲੇ 50 ਬੱਕਰੀਆਂ ਪਹਿਲੀ ਵਾਰੀ ਆ ਜਾਣ ਇੱਕ ਜ਼ੋਨ ਦੇ ਵਿੱਚ, ਸਾਡੇ ਕੋਲ 10 ਬੱਕਰੀਆਂ ਵੀ ਆਉਂਦੀਆਂ ਨੇ, ਅਸੀਂ ਸੰਤੁਸ਼ਟ ਹੋਵਾਂਗੇ।
ਹੂੰ
ਅਸੀਂ ਇੱਕ ਲੋਕਾਂ ਨੂੰ ਇਹਦਾ ਇੱਕ ਮਤਲਬ ਸੁਨਹਿਰੀ ਅੱਖਰਾਂ ਦੇ ਨਾਲ ਜਿਹੜਾ ਪਹਿਲਾ ਪ੍ਰੋਗਰਾਮ ਦੇਣ ਲੱਗਿਆਂਗੇ, ਇੱਕ ਚੰਗਾ ਪ੍ਰੋਗਰਾਮ ਦੇਣ ਲੱਗਿਆਂਗੇ, ਇਹ ਅਗਲੀ ਵਾਰ ਇਦੋਂ ਵੀ ਚੰਗਾ ਹੋਵੇ, ਸਾਡਾ ਮੇਨ ਮਕਸਦ ਇਹ।
ਹੂੰ ਹੂੰ ਜਿਹੜੇ ਬੱਕਰੀ ਪਾਲਕ ਵੀਰ ਨੇ, ਜਿਹੜੇ ਇਸ ਮੁਕਾਬਲੇ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਨੇ, ਕੋਈ ਮੁੱਖ ਸ਼ਰਤਾਂ ਜਿਨ੍ਹਾਂ ਵੱਲ ਖਾਸ ਧਿਆਨ ਦੇਣ ਦੀ ਲੋੜ ਹੈ?
ਬਿਲਕੁਲ ਜੀ, ਤੁਹਾਡਾ ਸਵਾਲ ਵਧੀਆ ਇਹ, ਕਿਉਂਕਿ ਜਦੋਂ ਵੀ ਰਜਿਸਟ੍ਰੇਸ਼ਨ ਕਰਵਾਉਣੀ ਆ ਕਿਸੇ ਮੇਰੇ ਨੌਜਵਾਨ ਵੀਰ ਨੇ, ਬੱਕਰੀ ਪਾਲਕ ਵੀਰ ਨੇ, ਪਹਿਲਾਂ ਤਾਂ ਉਹਦਾ ਸਾਨੂੰ ਆਧਾਰ ਕਾਰਡ ਦੀ ਫੋਟੋ ਕਾਪੀ ਜ਼ਰੂਰੀ ਹੈ।
ਹੂੰ
ਕਿਉਂਕਿ ਅਸੀਂ ਆਧਾਰ ਕਾਰਡ ਦੇ ਉੱਪਰ ਸਾਡੇ ਕੋਲ ਨਾ ਜਿਹੜਾ ਰਿਕਾਰਡ ਆ ਪ੍ਰੋਪਰ ਕਿਹੜੇ ਪਿੰਡ ਦਾ, ਕਿਹੜੇ ਜ਼ਿਲ੍ਹੇ ਦਾ ਆ ਜਾਏਗਾ, ਕਿਉਂਕਿ ਸਾਨੂੰ ਇਹ ਹੈ ਵੀ ਉਸੇ ਜ਼ੋਨ ਦਾ ਵਿਅਕਤੀ ਹੀ ਉਸ ਜ਼ੋਨ ਦੇ ਵਿੱਚ ਭਾਗ ਲਵੇ, ਇਹ ਨਾ ਹੋਵੇ ਕੋਈ ਦੂਸਰੇ ਸੈਕੰਡ ਜ਼ੋਨ ਦਾ ਆ ਕੇ ਪਹਿਲੇ ਜ਼ੋਨ ਦੇ ਵਿੱਚ ਭਾਗ ਲਏ ਜੀ, ਸਾਨੂੰ ਵੀ ਫਿਰ ਇਹ ਸਾਰੇ ਕ੍ਰਾਈਟੀਰੀਆ ਦੇ ਵਿੱਚ ਸਮੱਸਿਆ ਖੜ੍ਹੀ ਹੋਊਗੀ।
ਹੂੰ ਹੂੰ ਹੂੰ
ਤਾਂ ਇਸ ਲਈ ਸਾਨੂੰ ਉਸੇ ਹੀ ਜ਼ੋਨ ਦੇ ਵਿੱਚ ਸਾਨੂੰ ਉਹਦਾ ਐਂਟਰ ਕਰਾਂਗੇ।
ਹੂੰ
ਐਂਟਰ ਉਹ ਅੱਜ ਵੀ ਕਰਾ ਸਕਦਾ, ਕੋਈ ਦਿੱਕਤ ਨਹੀਂ, ਆਪਦੀ ਤਰੀਕ ਤੋਂ ਪਹਿਲਾਂ ਕਰਾ ਦੇ, ਠੀਕ ਹੈ। ਤਾਂ ਉਸ ਨੂੰ ਐਂਟਰ ਕਰਕੇ ਰੱਖਣਾ, ਉਸੇ ਜ਼ੋਨ 'ਚ ਹੀ ਕਰਾਂਗੇ।
ਹੂੰ
ਜਿਹੜੇ ਜ਼ੋਨ 'ਚ ਸਾਡੇ ਮਤਲਬ 4 ਜ਼ੋਨ ਵੰਡੇ ਗਏ ਨੇ, ਕਿਸੇ ਵੀ ਜ਼ੋਨ ਦਾ ਆਪਦੀ ਐਂਟਰੀ ਅੱਜ ਵੀ ਕਰਾ ਸਕਦਾ ਗਾ, ਤਾਂ ਅਸੀਂ ਉਸੇ ਜ਼ੋਨ ਦੇ ਵਿੱਚ ਹੀ ਉਹਦੀ ਅਸੀਂ ਰਜਿਸਟ੍ਰੇਸ਼ਨ ਕਰਾਂਗੇ। ਜਿਹੜੀ ਇਹਦੀ ਐਂਟਰੀ ਫੀਸ ਹੈ 1000 ਰੁਪਏ ਰੱਖੀ ਗਈ ਹੈ, 1000 ਰੁਪਇਆ ਰਜਿਸਟ੍ਰੇਸ਼ਨ ਫੀਸ ਹੈ ਇਹਦੀ, ਜਿਹਦੀ ਕਿ ਉਸਨੂੰ ਪ੍ਰੋਪਰ ਰਸੀਦ ਦਿੱਤੀ ਜਾਊਗੀ PGFA ਵੱਲੋਂ ਰਸੀਦ ਆ ਗਈ।
ਹੂੰ
ਤੇ ਉਸ ਤੋਂ ਬਾਅਦ ਉਹਦਾ ਜਿਹੜਾ ਪ੍ਰੋਪਰ ਹੈਗਾ ਫੋਨ ਨੰਬਰ ਵਗੈਰਾ ਲੈ ਕੇ ਉਹਨੂੰ ਅਸੀਂ ਕਾਲ ਕਰਕੇ ਸੰਸਥਾ ਜਿੱਥੇ ਜਗ੍ਹਾ ਕਰਾਊਗੀ ਉਹਨੂੰ ਅਸੀਂ ਕਾਲ ਕਰਕੇ ਦੱਸਿਆ ਵੀ ਤੁਸੀਂ ਇਸ ਜਗ੍ਹਾ 'ਤੇ ਇੰਨੇ ਵਜੇ ਪਹੁੰਚਣਾਗਾ।
ਹੂੰ
ਉਹਨਾਂ ਦੇ ਲਈ ਸਿਰਫ ਉਹਨਾਂ ਨੇ ਆਪਦਾ ਜਿਹੜਾ ਫੀਡ ਵਗੈਰਾ ਉਹ ਨਾਲ ਲੈ ਕੇ ਆਉਣੀ ਆ, ਸਾਡੇ ਵੱਲੋਂ ਉਹਨੂੰ ਹਰਾ ਜਿਹੜਾ ਉਹ ਮੁਹੱਈਆ ਕਰਾਇਆ ਜਾਊਗਾ ਐਸੋਸੀਏਸ਼ਨ ਵੱਲੋਂ, ਤਾਂ ਕਿ ਉਹਨਾਂ ਨੂੰ ਜੇਕਰ ਕਿਸੇ ਨੂੰ ਹਰੇ ਦੀ ਲੋੜ ਆ ਤਾਂ ਉੱਥੇ ਸਟਾਲ ਲੱਗੀ ਹੋਊਗੀ, ਉਹ ਆਪਣੇ ਨੰਬਰ ਦੱਸ ਕੇ, ਟੈਗ ਨੰਬਰ ਦੱਸ ਕੇ ਉੱਥੋਂ ਆਪਣੀ ਇਸ਼ੂ ਕਰਾ ਸਕਦਾ ਉਨੀ ਕੁ ਜਿੰਨੀ ਕੁ ਉਹਨੂੰ ਮਤਲਬ ਲੋੜ ਆ ਮਾਤਰਾ, ਕਿਸੇ ਇੱਕ ਬੱਕਰੀ ਆ, ਕਿਸੇ ਦੋ ਬੱਕਰੀਆਂ ਨੇ, ਉਸ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਗੀ।
ਹੂੰ ਹੂੰ ਲੋੜ। ਹੂੰ ਹੂੰ
ਦੂਜੀ ਗੱਲ ਖਾਣੇ ਦੀ ਕਹਿ ਲਓ, ਸਾਡੀ ਐਸੋਸੀਏਸ਼ਨ ਨੂੰ ਜਿਹੜੇ ਮੈਂਬਰਾਂ ਦੇ I card ਹੋਣਗੇ ਉਹ ਹੋਣਗੇ, ਉਹਨੂੰ ਆਪਦਾ ਪਰਚੀ ਦਿੱਤੀ ਜਾਊਗੀ, ਉਹ ਆਪਣਾ ਉਸ ਪਰਚੀ ਦਿਖਾ ਕੇ ਆਪਦਾ ਖਾਣਾ ਖਾਣਗੇ, ਉਹਨਾਂ ਰਹਿਣ ਦਾ ਪ੍ਰਬੰਧ ਕੀਤਾ ਜਾਊਗਾ, ਲਾਈਟ ਦਾ ਪ੍ਰਬੰਧ ਕੀਤਾ ਜਾਊਗਾ, ਤੇ ਜਿਹੜੀ ਇਹ ਮਤਲਬ ਚਵਾਈ ਹੈਗੀ ਉਹ ਕੈਮਰੇ ਨਿਗਰਾਨੀ ਵਿੱਚ ਕੀਤੀ ਜਾਊਗੀ, ਕੋਈ ਇਹ ਨਹੀਂ ਵੀ ਓਪਨ ਕੀਤੀ ਜਾਊ, ਕੈਮਰੇ ਲੱਗੇ ਹੋਣਗੇ ਉਹਨਾਂ ਸਾਹਮਣੇ ਇਹ ਚਵਾਈ ਹੋਊਗੀ।
ਹੂੰ ਹੂੰ ਹੂੰ।
ਤਾਂ ਇਸ ਲਈ ਇਹ ਸਾਡੇ ਵੱਲੋਂ ਮਤਲਬ ਆਪਣੇ ਵੱਲੋਂ ਪੂਰੀ ਕੋਸ਼ਿਸ਼ ਆ ਵੀ ਕਿਸੇ ਦਾ ਪੱਖਪਾਤ ਨਾ ਕੀਤਾ ਜਾਵੇ।
ਮਾਨ ਸਾਹਿਬ, ਜਿਵੇਂ ਗੱਲ ਕਰੀਏ ਕਿ ਇੱਕ ਕਿਸਾਨ ਵੀਰ, ਬੱਕਰੀ ਪਾਲਕ ਵੀਰ ਇੱਕ ਬੱਕਰੀ ਹੀ ਕਰਵਾ ਸਕਦਾ ਮੁਕਾਬਲੇ ਦੇ ਵਿੱਚ ਜਾਂ ਉਹ ਇੱਕ ਤੋਂ ਵੱਧ ਵੀ ਲਿਆ ਸਕਦਾ?
ਇਸ ਤਰ੍ਹਾਂ ਦੀ ਕੋਈ ਸਰ ਕਟੀਰੀ ਦੇ ਵਿੱਚ ਸ਼ਰਤ ਨਹੀਂ ਰੱਖੀ ਹੋਈ ਪੱਕੀ।
ਹੂੰ
ਜਿੰਨੀਆਂ ਵੀ ਮਤਲਬ ਕਰਾਉਣੀਆਂ ਨੇ, ਕਿਸੇ ਦੋ ਕਰਾਉਣੀਆਂ ਨੇ, ਕਿਸੇ ਚਾਰ ਕਰਾਉਣੀਆਂ ਨੇਗੀਆਂ, ਉਹ ਆਪਣੇ ਪੱਧਰ 'ਤੇ ਕਰਾ ਸਕਦਾ।
ਹੂੰ
ਕੋਈ ਦਿੱਕਤ ਵਾਲੀ ਗੱਲ ਨਹੀਂ ਗੀ ਵੀ ਆਪਾਂ ਇੱਕ ਕਰਾਉਣੀ ਹੈਗੀ, ਇੱਕ ਵੀ ਕਰਾ ਸਕਦਾ ਤੇ ਵੱਧ ਗਿਣਤੀ ਹੈ ਤਾਂ ਉਹਨਾਂ ਕੋਲ ਵੱਧ ਵੀ ਕਰਾ ਸਕਦਾ, ਇਸ ਤਰ੍ਹਾਂ ਦੀ ਕੋਈ ਸ਼ਰਤ ਨਹੀਂ।
ਹੂੰ। ਤੇ ਜਿਹੜੀ ਆਪਾਂ ਗੱਲ ਕਰੀਏ ਐਂਟਰੀ ਫੀਸ ਦੀ, ਐਂਟਰੀ ਫੀਸ ਕਦੋਂ ਤੱਕ ਲਾਸਟ ਟਾਈਮਿੰਗ ਜੇ ਮਤਲਬ ਵੀ ਐਂਟਰੀ ਫੀਸ ਜਮ੍ਹਾਂ ਕਰਵਾਉਣ ਦੀ?
ਐਂਟਰੀ ਵਿੱਚ ਇਹ ਜਿਹੜਾ ਜ਼ੋਨ ਹੋ ਰਿਹਾ, ਜਿਵੇਂ ਹੁਣ ਪਹਿਲਾ ਜ਼ੋਨ 8 ਤਰੀਕ ਤੋਂ ਹੋ ਰਿਹਾ ਹੈਗਾ, ਇਹ 8 ਤੋਂ 8 ਤਰੀਕ ਨੂੰ 12 ਵਜੇ ਤੋਂ ਪਹਿਲਾਂ ਹੋਣੀ ਚਾਹੀਦੀ।
ਹੂੰ
ਜੇਕਰ ਉਦੋਂ 12 ਵਜੇ ਤੋਂ ਬਾਅਦ ਅਸੀਂ ਐਂਟਰ ਨਹੀਂ ਕਰਾਂਗੇ, ਕਿਉਂਕਿ ਅਸੀਂ ਵੀ ਆਪਣਾ ਸ਼ਡਿਊਲ ਤਿਆਰ ਕਰਨਾ, ਠੀਕ ਹੈ।
ਪਹਿਲੇ ਜ਼ੋਨ ਦੀ। ਹੂੰ
ਉਦੋਂ ਬਾਅਦ ਜੇਕਰ ਜਿਵੇਂ ਸੈਕੰਡ ਜ਼ੋਨ ਹੈਗਾ ਉਹ 16 ਮਾਰਚ ਨੂੰ ਹੋ ਰਿਹਾ, ਤਾਂ ਉਹਦੀ 16 ਮਾਰਚ ਨੂੰ 12 ਵਜੇ ਤੋਂ ਪਹਿਲਾਂ ਹੋਣੀ ਚਾਹੀਦੀ ਹੈ।
ਹੂੰ
ਇਸੇ ਤਰ੍ਹਾਂ ਹੀ 23 ਮਾਰਚ ਨੂੰ ਹੋ ਰਿਹਾ, ਉਹਦੀ 12 ਵਜੇ ਤੋਂ ਪਹਿਲਾਂ ਹੋਣੀ ਚਾਹੀਦੀ ਹੈ, ਠੀਕ ਹੈ।
ਹੂੰ
ਕਰਾ ਬੰਦੀ 23, ਜਿਹੜੇ 23 ਨੂੰ ਹੋ ਰਿਹਾ, 16 ਨੂੰ ਹੋ ਰਿਹਾ ਜਾਂ 29 ਨੂੰ ਹੋ ਰਿਹਾ, ਉਹ ਅੱਜ ਵੀ ਕਰਾ ਸਕਦੇ ਆ, ਕਰਾਉਣ ਦੀ ਕੋਈ ਚੱਕਰ ਨਹੀਂ।
ਹੂੰ
ਜਿਹੜਾ ਦੂਜਾ ਜ਼ੋਨ ਆ, ਤੀਜਾ ਜ਼ੋਨ ਆ, ਚੌਥਾ ਜ਼ੋਨ ਆ, ਉਹ ਅੱਜ ਵੀ ਐਂਟਰੀ ਕਰਾ ਸਕਦੇ ਆ, ਕੋਈ ਸਮੱਸਿਆ ਨਹੀਂ ਗੀ।
ਹੂੰ
ਤਾਂ ਅਸੀਂ ਉਹਨਾਂ ਦੇ ਹਿਸਾਬ ਦੇ ਨਾਲ ਉੱਥੇ ਪ੍ਰਬੰਧ ਕੀਤੇ ਜਾਣਗੇ, ਕਿਉਂਕਿ ਜਿੰਨਾ ਛੇਤੀ ਮੇਰੇ ਬੱਕਰੀ ਪਾਲਕ ਸਾਨੂੰ ਮਤਲਬ ਐਂਟਰੀ ਕਰਾਉਣਗੇ, ਉਨੇ ਹੀ ਅਸੀਂ ਪ੍ਰਬੰਧ ਚੰਗੇ ਕਰਾਂਗੇ।
ਹੂੰ
ਕਿਉਂਕਿ ਸਾਨੂੰ ਪਤਾ ਲੱਗੂ ਸਾਡੇ ਕੋਲੇ ਇਸ ਜ਼ੋਨ ਦੇ ਵਿੱਚ 40 ਬੱਕਰੀਆਂ ਆ ਰਹੀਆਂ ਨੇ, ਤੇ ਸਾਡੇ ਕੋਲ ਜੇ ਉਸੇ ਜ਼ੋਨ ਦੇ ਵਿੱਚ ਮੌਕੇ ਤੇ 20 ਬੱਕਰੀਆਂ ਵੱਧ ਗਈਆਂ ਤਾਂ ਸਾਡਾ ਵੀ ਖਿਲਾਰਾ ਪਊਗਾ, ਸਾਨੂੰ ਵੀ ਸਮੱਸਿਆ ਖੜ੍ਹੀ ਹੋਊਗੀ।
ਹੂੰ ਹੂੰ ਬਿਲਕੁਲ।
ਤਾਂ ਇਸ ਲਈ ਮੈਂ ਸਾਰੇ ਨੌਜਵਾਨ ਵਰਗ ਨੂੰ, ਬੱਕਰੀ ਪਾਲਕ ਵੀਰਾਂ ਨੂੰ, ਪੂਰੇ ਸਟੇਟ ਨੂੰ ਇਹੀ ਕਹਿਣਾ ਚਾਹੁੰਦਾ, ਜਿਹੜੇ ਵੀ ਮੇਰੇ ਵੀਰ ਨੇ ਮਤਲਬ ਤੁਸੀਂ ਬੱਕਰੀ ਐਂਟਰ ਕਰਾਉਣੀ ਆ, ਉਹ ਹੁਣੇ ਕਰਵਾ ਦਿਓ, ਉਹ ਕਿਸੇ ਵੀ ਜ਼ੋਨ ਨਾਲ ਸੰਬੰਧਿਤ ਆ, ਕੋਈ ਸਮੱਸਿਆ ਨਹੀਂ, ਤਾਂ ਕਿ ਸਾਨੂੰ ਜਿਹੜੇ ਪ੍ਰਬੰਧ ਨੇ ਤੁਹਾਡੇ ਲਈ ਰਹਿਣ ਦਾ, ਖਾਣ ਦਾ ਚੰਗਾ ਕਰ ਸਕੀਏ।
ਮਾਨ ਸਾਹਿਬ, ਐਡਰੈਸ ਬਾਰੇ ਜਾਣਕਾਰੀ ਜ਼ਰੂਰ ਦਿਓ ਕਿ ਕਿੱਥੇ ਇਹ ਜਿਹੜਾ ਮੁਕਾਬਲਾ ਗਾ, ਪਹਿਲਾ ਜ਼ੋਨ ਦਾ ਪੱਧਰ ਦਾ ਮੁਕਾਬਲਾ ਗਾ, ਉਹ ਕਿੱਥੇ ਕਰਵਾਇਆ ਜਾ ਰਿਹਾ?
ਹਾਂਜੀ, ਜਿਹੜਾ ਪਹਿਲਾ ਗਾ ਇਹ ਡਿਸਟ੍ਰਿਕਟ ਮਾਨਸਾ ਦੇ ਵਿੱਚ ਕਰਵਾਇਆ ਜਾ ਰਿਹਾ ਜੀ।
ਹੂੰ
ਠੀਕ ਆ, ਸਾਡੇ ਵੱਲੋਂ ਕੋਸ਼ਿਸ਼ ਤਾਂ ਇਹੀ ਹੈ ਵੀ ਅਸੀਂ ਜ਼ਿਲ੍ਹੇ ਦੇ ਵਿੱਚ ਜੇ ਕੋਈ ਵਿਅਕਤੀ ਆਉਂਦਾ ਗਾ ਤਾਂ ਅਸੀਂ ਉਸ ਨੂੰ ਵੀ ਦੇਵਾਂਗੇ, ਤੇ ਪਰ ਫਿਲਹਾਲ ਸਾਡੇ ਵੱਲੋਂ ਇਹ ਜੇਕਰ ਕੋਈ ਨਹੀਂ ਕਰਵਾਉਣਾ ਚਾਹੁੰਦਾ ਤਾਂ Maan commercial goat farm, village Burj Hari, district Mansa, ਉਹਨਾਂ ਵੱਲੋਂ ਮਤਲਬ ਇਹ ਪਹਿਲਾ ਜਿਹੜਾ ਜ਼ੋਨ ਆ, ਜਿਹੜਾ ਪਹਿਲਾ ਜ਼ੋਨ ਹੈਗਾ ਉਹ ਉੱਥੇ ਕਰਵਾਇਆ ਜਾਊਗਾ।
ਹੂੰ ਹੂੰ
ਤੇ ਉਹਦਾ ਜਿਹੜਾ ਮਤਲਬ ਮੇਨ ਸਥਾਨ ਆ ਪਿੰਡ ਬੁਰਜ ਹਰੀ, ਜ਼ਿਲ੍ਹਾ ਮਾਨਸਾ ਤੇ ਮਾਨ ਕਮਰਸ਼ੀਅਲ goat farm, ਉੱਥੇ ਸਾਰੇ ਚੇਚੇ ਉਹਦੇ ਪ੍ਰਬੰਧ ਕੀਤੇ ਜਾਣਗੇ। ਨੌਜਵਾਨ ਵੀਰ ਨੇ ਜਿਹੜੇ ਮੇਰੇ ਬੱਕਰੀ ਪਾਲਕ ਨੇ, ਉਹ 8 ਤਰੀਕ ਨੂੰ ਸਾਡੇ ਕੋਲੇ 12 ਵਜੇ ਤੋਂ ਬਾਅਦ ਪਹੁੰਚ ਸਕਦੇ ਨੇ।
ਇਹ ਸਨ ਸਾਡੇ ਨਾਲ ਗੁਰਜੀਤ ਸਿੰਘ ਜੀ ਮਾਨ, ਜੋ ਕਿ ਇੱਕ PGFA ਵੱਲੋਂ ਮੁਕਾਬਲੇ ਕਰਵਾ ਰਹੇ ਨੇਗੇ ਦੁੱਧ ਚੁਆਈ ਦੇ। ਕਿਸ ਤਰ੍ਹਾਂ ਦੀ ਲੱਗੀ ਇਹ ਵੀਡੀਓ, ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦਿਓ। ਸੋ ਜੁੜੇ ਰਹੋ Sirlekh ਦੇ ਨਾਲ।